ਅਸੀਂ ਆਪਣਾ ਕੰਮ ਕਰਤਾ, ਹੁਣ ਇਸ ਖਬਰ ਨੂੰ ਸ਼ੇਅਰ ਕਰਕੇ ਸਰਕਾਰ ਤੱਕ, ਪ੍ਰਸ਼ਾਸਨ ਤੱਕ ਪਹੁੰਚਾਉਣਾ ਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣਾ ਤੁਹਾਡਾ ਕੰਮ ਹੈ। ਪੁਰਸ਼ਾਂ ਦਾ ਅੰਦਰ ਆਉਣਾ ਮਨ੍ਹਾ ਹੈ, ਬਿਨਾਂ ਆਗਿਆ ਅੰਦਰ ਨਹੀਂ ਆਉਣਾ, ਤੇ ਪਰ ਬਿਨਾਂ ਆਗਿਆ ਮੋਟਰਸਾਈਕਲ ਇਹਨਾਂ ਦੇ ਜਿਹੜੇ ਆ ਉਹ ਅੰਦਰ ਆਏ ਪਏ ਆ। ਆਹ ਜਿਹੜਾ ਮੋਟਰਸਾਈਕਲ ਆ, ਇਹਨੂੰ ਆਪਾਂ ਮੰਜੇ ਕੋਲੇ ਹੀ ਸਮਝਾਂਗੇ। ਦੇਖੋ ਤੁਸੀਂ, ਇਹ ਤੋਂ ਅਗਲੇ ਬੰਨੇ ਨਾਲ ਵਾਰਡ ਹੈ, ਮਰੀਜ਼ ਪਏ ਹੋਏ ਨੇ, ਨਜਾਇਜ਼ ਲੋਕ ਪਰੇਸ਼ਾਨ ਹੁੰਦੇ। ਸਾਰੀਆਂ ਸਹੂਲਤਾਂ ਸਰਕਾਰ ਨੇ ਦਿੱਤੀਆਂ। ਤੁਸੀਂ ਦੇਖੋ, ਪੱਖੇ ਲੱਗੇ ਹੋਏ ਆ। ਹਾਂਜੀ।
ਆਪਣੇ ਘਰਾਂ 'ਚ ਲੈ ਕੇ ਆਏ ਪੱਖੇ।
ਸੋ ਜੱਚਾ ਬੱਚਾ ਵਿਭਾਗ ਦਾ ਇਹ ਹੇਠਲਾ ਪਾਸਾ ਹੈ ਤੇ ਤੁਸੀਂ ਇੱਧਰਲੇ ਪਾਸੇ ਦੇਖੋ, ਇਹ ਹਸਪਤਾਲ ਨਹੀਂ, ਇੰਜ ਲੱਗਦਾ ਜਿਵੇਂ ਮੋਟਰਸਾਈਕਲ ਸਟੈਂਡ ਹੁੰਦਾ। ਕਿ ਬਿਲਡਿੰਗਾਂ ਸੋਹਣੀਆਂ ਚਾਹੀਦੀਆਂ ਜਾਂ ਸੁਵਿਧਾਵਾਂ ਚਾਹੀਦੀਆਂ? ਸੁਵਿਧਾਵਾਂ ਸਿਵਲ ਹਸਪਤਾਲ 'ਚ ਨਾ ਮਾਤਰ ਨੇ ਤੇ ਬਿਲਡਿੰਗਾਂ ਨੂੰ ਰੰਗ ਕੀਤਾ ਜਾ। ਮਲੇਰੀਆ ਵਿਭਾਗ ਤੇ ਮਲੇਰੀਆ ਇਹਨਾਂ ਦੇ ਬੂਹੇ ਦੇ ਉੱਤੇ ਆਇਆ ਪਿਆ। ਸਿਵਲ ਹਸਪਤਾਲ ਦੇ ਦੂਜੇ ਪਾਸੇ ਆਪਾਂ ਆਏ ਆ ਤੇ ਤੁਹਾਨੂੰ ਦਿਖਾਉਣੇ ਆ ਕਿ ਇਸ ਪਾਸੇ ਹਾਲਾਤ ਕੀ ਨੇ। ਇਹ ਸਿਵਲ ਹਸਪਤਾਲ ਦਾ ਉਹ ਏਰੀਆ ਜਿਹਦੇ ਵਿੱਚ ਮਰੀਜ਼ ਦਾਖਲ ਹੁੰਦੇ ਨੇ। ਇਹ ਪਿੱਛੇ ਵਾਰਡ ਹੈ ਤੇ ਵਾਰਡ ਦਾ ਪਿਛਲਾ ਪਾਸਾ ਹੈ। ਇੱਥੇ ਜਿਹੜਾ ਸੀਵਰੇਜ ਸਿਸਟਮ ਜਿਹੜਾ ਪਿਆ ਸੀਗਾ ਸਿਵਲ ਹਸਪਤਾਲ ਦਾ, ਆਜੋ ਤੁਹਾਨੂੰ ਨਾਲ ਨਾਲ ਦਿਖਾਉਣੇ ਆ। ਤੇ ਇਹ ਉਹਦੇ ਉੱਤੇ ਲੱਗੀ ਸੀ ਇੰਟਰਲੌਕਿੰਗ। ਇੰਟਰਲੌਕਿੰਗ ਪੱਟ ਕੇ ਠੇਕੇਦਾਰ ਕਹਿੰਦੇ ਲੈ ਗਿਆ। ਆਹ ਸੀਵਰੇਜ ਸੀ ਜਿਹੜਾ ਪਹਿਲਾਂ ਪਾਇਆ ਸੀ, ਉਹ ਵੀ ਤੁਹਾਨੂੰ ਦਿਖਾਉਣੇ ਆ। ਇਹ ਬਿਲਕੁਲ ਬੰਦ ਹੋਇਆ ਪਿਆ। ਆਹ ਦੇਖੋ ਤੁਸੀਂ, ਇਹਦੇ 'ਚ ਤਾਂ ਇੱਟਾਂ ਰੋੜੇ ਪੈ ਕੇ ਇਹ ਸੀਵਰੇਜ ਸਾਰਾ ਬਲੌਕ ਹੈ। ਉਸ ਤੋਂ ਬਾਅਦ ਸੀਵਰੇਜ ਪਾਇਆ ਆ ਤੇ ਹੁਣ ਕਹਿੰਦੇ ਆ ਕਿ ਇਸ ਜਗ੍ਹਾ ਤੇ ਤੀਜੀ ਥਾਂ ਤੇ ਸੀਵਰੇਜ ਤੀਜੀ ਵਾਰ ਪੈ ਰਿਹਾ। ਇੱਕ ਵਾਰ ਕੰਮ ਨਹੀਂ ਹੁੰਦਾ, ਤਿੰਨ ਤਿੰਨ ਚਾਰ ਚਾਰ ਵਾਰ, ਕਿਉਂਕਿ ਕਰੋੜਾਂ ਰੁਪਈਆ ਇਹਨਾਂ ਨੇ ਹਜਮ ਕਰਨਾ ਹੁੰਦਾ। ਮਿਲੀ ਭੁਗਤ ਨਾਲ ਹਜਮ ਹੁੰਦਾ ਹੈ, ਵਿਭਾਗ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੰਮ ਚੱਲਦਾ ਹੈ। ਆਹ ਦੇਖੋ ਤੁਸੀਂ, ਆਹ ਇੰਟਰਲੌਕ ਲੱਗੀ ਆ, ਇਸ ਤੋਂ ਅੱਗੇ ਜਿਹੜੀ ਇੰਟਰਲੌਕ ਆ, ਉਹ ਕਹਿੰਦੇ ਕਿ ਠੇਕੇਦਾਰ ਸਾਰੀ ਪੱਟ ਕੇ ਲੈ ਗਿਆ। ਹੁਣ ਉਹਦਾ ਜ਼ਿੰਮੇਵਾਰ ਕੌਣ ਆ? ਜਦੋਂ ਇੰਟਰਲੌਕ ਪੱਟੀ ਜਾ ਰਹੀ ਸੀ ਤਾਂ ਵਿਭਾਗ ਦੇ ਅਧਿਕਾਰੀ ਕਿੱਥੇ ਸੀ? ਜਿਨ੍ਹਾਂ ਨੇ ਐਨਓਸੀ ਦਿੱਤੀ, ਜਿਨ੍ਹਾਂ ਨੇ ਬਿੱਲ ਪਾਸ ਕੀਤੇ, ਉਹ ਅਧਿਕਾਰੀ ਕਿੱਥੇ ਸੀ? ਇਹ ਸਾਰੀਆਂ ਚੋਰ ਮੋਰੀਆਂ ਵਿਭਾਗ ਦੇ ਅਧਿਕਾਰੀ ਰਲ ਕੇ ਕਰਾਉਂਦੇ ਆ। ਦੋ ਸੀਵਰੇਜ ਇਸ ਜਗ੍ਹਾ ਤੇ ਪਾਏ ਗਏ। ਇੱਕ ਸੀਵਰੇਜ ਜਿਹੜਾ ਉਹ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਆਹ ਦੇਖੋ ਬੰਦ ਪਿਆ, ਇਹਦੇ 'ਚ ਪਾਣੀ ਖੜਾ ਹੈ, ਪਾਣੀ ਦੀ ਨਿਕਾਸੀ ਨਹੀਂ ਹੋ ਰਹੀ, ਕਿਉਂਕਿ ਇੰਨੇ ਛੋਟੇ ਪਾਈਪ ਪਾਏ ਜਾਂਦੇ ਆ ਕਿ ਪਾਈਪਾਂ ਦੇ ਵਿੱਚੋਂ ਪਾਣੀ ਦੀ ਨਿਕਾਸੀ ਹੁੰਦੀ ਨਹੀਂ ਆ। ਦੂਜਾ ਸੀਵਰੇਜ ਜਿਹੜਾ ਉਹ ਆ ਪੈ ਗਿਆ ਤੇ ਹੁਣ ਤੀਜੇ ਸੀਵਰੇਜ ਦੀ ਤਿਆਰੀ ਆ। ਦੇਖੋ ਤੁਸੀਂ ਕਿੰਨਾ ਜ਼ਿਆਦਾ ਕਾਲਾ ਬਾਜ਼ਾਰੀ, ਕਿੰਨੀ ਜ਼ਿਆਦਾ ਕਾਲਾ ਬਾਜ਼ਾਰੀ ਸਿਵਲ ਹਸਪਤਾਲ ਫਿਰੋਜ਼ਪੁਰ ਦੇ ਵਿੱਚ ਹੋ ਰਹੀ ਆ। ਪੁੱਛਣ ਵਾਲਾ ਕੋਈ ਨਹੀਂ। ਖਬਰਾਂ ਲੱਗਦੀਆਂ ਨੇ ਪਰ ਹਾਲਾਤ ਕੋਈ ਨਹੀਂ। ਹੋਰ ਤਸਵੀਰਾਂ ਵੀ ਤੁਹਾਨੂੰ ਦਿਖਾਉਣੇ ਆ, ਆਜੋ ਨਾਲ ਨਾਲ। ਕਹਿੰਦੇ ਆ ਵੀ ਕਰੋੜ ਤੋਂ 1.5 ਕਰੋੜ ਰੁਪਈਆ ਅੱਗ ਬੁਝਾਊ ਯੰਤਰਾਂ ਵਾਸਤੇ ਆਇਆ ਸੀਗਾ, ਕਿਉਂਕਿ ਕਿਸੇ ਵੇਲੇ ਵੀ ਕੋਈ ਹਾਦਸਾ ਵਾਪਰ ਸਕਦਾ। ਆਹ ਦੇਖੋ ਤੁਸੀਂ, ਇਹਦੇ 'ਚ ਤੁਹਾਨੂੰ ਕੋਈ ਯੰਤਰ ਦਿਸਦਾ? ਇਹਦੇ 'ਚ ਕੋਈ ਚੀਜ਼ ਹੈ ਜਿਹਦੇ ਨਾਲ ਅੱਗ ਬੁਝਾਈ ਜਾ ਸਕਦੀ ਹੈ? ਇਹ ਅੱਗ ਬੁਝਾਊ ਯੰਤਰ ਜਿਹੜਾ ਹੈ, ਉਹ ਸਿਵਲ ਹਸਪਤਾਲ ਫਿਰੋਜ਼ਪੁਰ ਦੇ ਵਾਰਡ ਨੇ ਜਿਹੜੇ, ਜਿੱਥੇ ਮਰੀਜ਼ ਦਾਖਲ ਹੁੰਦੇ ਆ, ਇਹ ਉੱਥੇ ਅੱਗ ਬੁਝਾਊ ਯੰਤਰ ਜਿਹੜਾ ਉਹਦਾ ਬਕਸਾ ਲੱਗਾ ਹੋਇਆ। ਉਸ ਤੋਂ ਬਾਅਦ ਤੁਹਾਨੂੰ ਜਿਹੜੀਆਂ ਮੇਨ ਚੀਜ਼ਾਂ ਦਿਖਾਉਣੀਆਂ ਸੀ, ਜਿਹੜਾ ਵੇਸਟ ਹੁੰਦਾ, ਮੈਡੀਕਲ ਵੇਸਟ, ਲੋਕਾਂ ਦੇ ਮਾਸਕ ਲੱਗੇ ਹੋਏ ਜਿਹੜੇ ਆ, ਉਹ ਤੁਹਾਨੂੰ ਇਸ ਪਾਸੇ ਢੇਰੀ ਆ ਜੀ, ਇੱਧਰ ਆਓ, ਇੱਧਰ ਦਿਖਾਉਣੇ ਆ। ਮਰੀਜ਼ਾਂ ਨੂੰ, ਤਰ੍ਹਾਂ ਤਰ੍ਹਾਂ ਦੇ ਮਰੀਜ਼ ਆਉਂਦੇ ਆ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ ਨੇ ਮਰੀਜ਼ਾਂ ਨੂੰ, ਉਹਨਾਂ ਨੂੰ ਜਿਹੜੇ ਮਾਸਕ ਲੱਗੇ ਹੁੰਦੇ ਆ, ਇਸ ਵੇਸਟ ਨੂੰ ਇਹਨਾਂ ਨੇ ਵੱਖਰੇ ਤੌਰ ਤੇ ਡਿਸਟਰਾਏ ਕਰਨਾ ਹੁੰਦਾ, ਵੱਖਰੇ ਤੌਰ ਤੇ ਸੁੱਟਣਾ ਹੁੰਦਾ। ਦੇਖੋ ਤੁਸੀਂ, ਮਾਸਕ ਪਏ ਨੇ, ਸਰਿੰਜਾਂ ਪਈਆਂ, ਹੋਰ ਵੀ ਕਈ ਐਸਾ ਮਟੀਰੀਅਲ ਆ ਜਿਹੜਾ ਖਿੜਕੀਆਂ ਥਾਣੀ ਥੱਲੇ ਸੁੱਟ ਦਿੱਤਾ ਜਾਂਦਾ। ਉਸ ਤੋਂ ਬਾਅਦ ਇਹ ਟੁੱਟਾ ਸੀਵਰੇਜ ਦੁਬਾਰਾ ਇੱਥੋਂ ਸਾਰਾ ਬਹਿ ਗਿਆ। ਆ ਵੀ ਇੱਥੇ ਵੀ ਸਾਰਾ ਉਹੀ ਵੇਸਟ ਹੈ। ਇੱਧਰ ਆਓ ਤੁਸੀਂ, ਤੁਹਾਨੂੰ ਮੈਂ ਦਿਖਾਵਾਂ। ਉਹੀ ਸਾਰਾ ਵੇਸਟ ਜਿਹੜਾ ਮਰੀਜ਼ਾਂ ਦਾ ਜਿਹੜਾ ਯੂਜ਼ ਕੀਤਾ ਹੋਇਆ ਸਮਾਨ ਆ, ਉਹ ਸਿਵਲ ਹਸਪਤਾਲ ਦੇ ਪਿਛਲੇ ਪਾਸੇ ਇਹ ਸੁੱਟਿਆ ਹੋਇਆ। ਇਸ ਤੋਂ ਅੱਗੇ ਵੀ ਤੁਹਾਨੂੰ ਹੋਰ ਤਸਵੀਰ ਦਿਖਾਉਣੇ ਆ ਕਿ ਸਿਵਲ ਹਸਪਤਾਲ ਫਿਰੋਜ਼ਪੁਰ ਜਿਹੜਾ ਉਹ ਖੁਦ ਕਿੰਨਾ ਕੁ ਤੰਦਰੁਸਤ ਹੈ, ਖੁਦ ਕਿੰਨਾ ਕੁ ਬਿਮਾਰ ਹੈ। ਇਹ ਉਹੀ ਰਸਤਾ ਜਿਹੜਾ ਮੈਂ ਤੁਹਾਨੂੰ ਦੁਬਾਰਾ ਦਿਖਾ ਦਿਆਂ। ਇਸ ਰਸਤੇ ਦੇ ਵਿੱਚ ਸੀਵਰੇਜ ਤੀਜੀ ਵਾਰ ਪੈਣਾ ਆ ਤੇ ਪਹਿਲਾਂ ਹੀ ਇੱਥੋਂ ਜਿਹੜਾ ਉਹ ਠੇਕੇਦਾਰ ਟਾਈਲਾਂ ਪੁੱਟ ਕੇ ਲੈ ਗਿਆ। ਤੁਸੀਂ ਦੇਖ ਸਕਦੇ ਹੋ ਆ ਉਰੇ ਟਾਈਲਾਂ ਜਿਹੜੀਆਂ ਹੈਗੀਆਂ, ਇੰਟਰਲੌਕ ਟਾਈਲਾਂ ਲੱਗੀਆਂ ਹੋਈਆਂ, ਪਰ ਉਸ ਤੋਂ ਅੱਗੇ ਟਾਈਲਾਂ ਪੁੱਟੀਆਂ ਹੋਈਆਂ ਜਿੱਥੇ ਘਾਹ ਬੂਟੀ ਉੱਗੀ ਹੈ। ਸੋ ਸਿਵਲ ਹਸਪਤਾਲ ਦਾ ਰੂਪ ਤੁਸੀਂ ਦੇਖ ਸਕਦੇ ਹੋ। ਮੋਟਰਸਾਈਕਲ ਇੱਥੇ ਅੰਦਰ ਖੜ੍ਹੇ ਆ, ਜਿੱਥੇ ਬੱਚਿਆਂ ਦਾ ਵਾਰਡ ਵੀ ਆ, ਔਰਤਾਂ ਦਾ ਵਾਰਡ ਆ, ਐਮਰਜੈਂਸੀ ਇੱਥੇ ਆ। ਇੱਥੇ ਸਾਊਂਡ ਪ੍ਰਦੂਸ਼ਣ ਹੁੰਦਾ, ਏਅਰ ਪ੍ਰਦੂਸ਼ਣ ਹੁੰਦਾ ਤੇ ਮੋਟਰਸਾਈਕਲ ਦੇਖੋ ਤੁਸੀਂ, ਬਿਨਾਂ ਨੰਬਰੀ ਮੋਟਰਸਾਈਕਲ। ਉਸ ਤੋਂ ਬਾਅਦ ਆਹ ਮੋਟਰਸਾਈਕਲ ਆ, ਇਹਦੇ ਪਿਛਲੇ ਪਾਸੇ ਕੋਈ ਨੰਬਰ ਨਹੀਂ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ। ਹੁਣ ਇਹ ਮਜਬੂਰੀ ਹੈ ਲੋਕਾਂ ਦੀ ਕਿ ਮੋਟਰਸਾਈਕਲ ਜਿਹੜੇ ਆ ਉਹ ਚੋਰੀ ਹੋ ਜਾਂਦੇ, ਸਕੂਟਰ ਮੋਟਰਸਾਈਕਲ ਲੋਕ ਉੱਪਰ ਲਿਆਉਂਦੇ ਆ। ਯਾਨੀ ਇਹ ਉੱਪਰਲੀ ਮੰਜ਼ਲ ਆ ਸਿਵਲ ਹਸਪਤਾਲ ਦੀ, ਉੱਪਰਲੀ ਮੰਜ਼ਲ ਤੇ ਇਹ ਮੋਟਰਸਾਈਕਲ ਆ ਖੜੇ ਹੋਏ ਆ। ਆ ਦੇਖੋ ਤੁਸੀਂ, ਇਹ ਸਕੂਟੀ ਦਾ ਵੀ ਨੰਬਰ ਨਹੀਂ ਲੱਗਾ। ਉਸ ਤੋਂ ਅੱਗੇ ਮੋਟਰਸਾਈਕਲ ਆ ਤੇ ਦੋ ਤਿੰਨ ਮੋਟਰਸਾਈਕਲ ਹੋਰ ਆ। ਹੋਰ ਛੱਡੋ ਤੁਸੀਂ, ਵਾਰਡ ਦੇ ਬਿਲਕੁਲ ਵਿੱਚ, ਜਿੱਥੇ ਕਿ ਲੇਡੀਜ਼ ਵਾਰਡ ਆ, ਲੇਡੀਜ਼ ਵਾਰਡ ਦੇ ਬਿਲਕੁਲ ਵਿੱਚ ਤੁਸੀਂ ਦੇਖੋ ਮੋਟਰਸਾਈਕਲ ਲੱਗੇ ਹੋਏ ਆ। ਆ ਦੋ ਮੋਟਰਸਾਈਕਲ ਆ। ਤਾਂ ਇੱਧਰ ਤਾਂ ਹੱਦ ਹੀ ਹੋ ਗਈ। ਇੱਧਰ ਵਾਰਡ ਮੇਨ ਆ ਜੀ, ਇੱਧਰਲੀ ਵਾਰਡ ਦੇ ਵਿੱਚ, ਇੱਧਰ ਲੇਡੀਜ਼ ਵਾਰਡ ਆ, ਲੇਡੀਜ਼ ਵਾਰਡ ਦੇ ਵਿੱਚ ਮੋਟਰਸਾਈਕਲ ਤੁਸੀਂ ਦੇਖੋ ਅੱਗੇ ਤੱਕ। ਇਹ ਔਰਤਾਂ ਦਾ ਵਾਰਡ ਆ ਤੇ ਆਹ ਦੇਖੋ ਤੁਸੀਂ ਕਿ ਇਹਨਾਂ ਦੇ ਚੋਂ ਪੈਟਰੋਲ ਦਾ ਧੂੰਆਂ ਨਹੀਂ ਨਿਕਲਦਾ? ਇਹ ਜਦੋਂ ਸਾਊਂਡ ਪ੍ਰਦੂਸ਼ਣ ਕਰਦੇ ਆ, ਕੀ ਮਰੀਜ਼ਾਂ ਨੂੰ ਪ੍ਰੋਬਲਮ ਨਹੀਂ ਹੁੰਦੀ? ਉਸ ਤੋਂ ਪਿੱਛੇ ਦੋ ਮੋਟਰਸਾਈਕਲ, ਇੱਕ ਉਹ ਮੋਟਰਸਾਈਕਲ ਦੇਖੋ, ਜਦੋਂ ਹੁਣ ਕੈਮਰਾ ਚੱਲਿਆ ਤਾਂ ਲੋਕ ਜਿਹੜੇ ਮੋਟਰਸਾਈਕਲ ਸਟਾਰਟ ਕਰਕੇ ਜਿਹੜੇ ਭੱਜਦੇ ਨਜ਼ਰ ਆ ਰਹੇ ਆ। ਇਹ ਤੁਹਾਨੂੰ ਦੇਖਣ ਨੂੰ ਐ ਲੱਗਦਾ ਹੋਊਗਾ ਜਿਵੇਂ ਕੋਈ ਮੋਟਰਸਾਈਕਲ ਸਟੈਂਡ ਆ। ਇਹ ਮੋਟਰਸਾਈਕਲ ਸਕੂਟਰ ਸਟੈਂਡ ਨਹੀਂ ਆ, ਇਹ ਹਸਪੀਟਲ ਆ, ਫਿਰੋਜ਼ਪੁਰ ਦਾ ਸਿਵਲ ਹਸਪੀਟਲ ਆ, ਜਿੱਥੇ ਇਹ ਮੋਟਰਸਾਈਕਲ ਸਾਰੇ ਲੱਗੇ। ਆਹ ਦੇਖੋ ਤੁਸੀਂ, ਆਹ ਵਾਰਡ ਹੈ, ਇੱਧਰ ਮਰਦਾਨਾ ਵਾਰਡ ਹੈ। ਸੋ ਜਦੋਂ ਕੈਮਰਾ ਚੱਲਿਆ ਤਾਂ ਉਦੋਂ ਇਹ ਮੋਟਰਸਾਈਕਲ ਜਿਹੜੇ ਆ ਇੱਥੋਂ ਜਾਣੇ ਸ਼ੁਰੂ ਹੋ ਗਏ ਆ। ਤੁਸੀਂ ਦੇਖ ਸਕਦੇ ਹੋ, ਇਹ ਲੱਗਦਾ ਨਹੀਂ ਕਿ ਹਸਪੀਟਲ ਹੈ। ਇੱਧਰ ਮਰੀਜ਼ ਦਾਖਲ ਨੇ ਤੇ ਮਰੀਜ਼ਾਂ ਦੇ ਬਾਹਰ ਜਿਹੜੇ ਆ ਉਹ ਮੋਟਰਸਾਈਕਲ ਪ੍ਰਦੂਸ਼ਣ ਕਰ ਰਹੇ ਆ, ਸਾਊਂਡ ਪ੍ਰਦੂਸ਼ਣ ਹੋ ਰਿਹਾ, ਏਅਰ ਪ੍ਰਦੂਸ਼ਣ ਹੋ ਰਿਹਾ, ਪਰ ਇੱਥੇ ਕੋਈ ਵੀ ਸੁਣਨ ਵਾਲਾ ਨਹੀਂ ਹੈ। ਆਹ ਲਿਖਿਆ ਹੈ ਕਿ ਇੱਥੇ ਬੀੜੀ ਸਿਗਰਟ ਪੀਣਾ ਸਖਤ ਮਨਾ ਹੈ, ਯਾਨੀ ਬੀੜੀ ਸਿਗਰਟ ਦਾ ਧੂੰਆਂ ਇੱਥੇ ਤੁਸੀਂ ਨਹੀਂ ਕਰਨਾ, ਮੋਟਰਸਾਈਕਲਾਂ ਦਾ ਧੂੰਆਂ ਜਿੰਨਾ ਮਰਜ਼ੀ ਹੋ ਜਾਏ। ਸੋ ਇੱਥੇ ਆਪਾਂ ਪੁੱਛਦੇ ਹਾਂ ਇੱਥੋਂ ਦੇ ਇੰਚਾਰਜ ਕੌਣ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਇਹ ਮੋਟਰਸਾਈਕਲ ਜਿਹੜੇ ਆ ਤੁਸੀਂ, ਇਹ ਅਸਲ ਦੇ ਵਿੱਚ ਇਹ ਵਾਰਡ ਕਿਹੜੀ ਹੈ ਜਿੱਥੇ ਤੁਸੀਂ ਬੈਠੇ ਹੋ? ਇਹ ਕਿਹੜੀ ਵਾਰਡ ਹੈ ਸਾਰੀ, ਦੋ ਪਾਸੇ ਦੱਸਿਓ।
ਮੈਡੀਕਲ ਵਾਰਡ ਹੈ ਜੀ, ਨਾਲ ਟੀਬੀ ਵਾਰਡ ਚੱਲ ਰਿਹਾ ਹੈ।
ਅੱਛਾ, ਟੀਬੀ ਵਾਰਡ ਵੀ ਹੈ ਤੇ ਇੱਥੇ ਬਾਹਰ ਲਿਖਿਆ ਹੋਇਆ ਕਿ ਸਿਗਰਟ ਦਾ ਧੂੰਆਂ ਜਿਹੜਾ ਉਹ ਨਹੀਂ ਕਰ ਸਕਦੇ ਆਪਾਂ।
ਹਾਂਜੀ।
ਤੇ ਮੋਟਰਸਾਈਕਲ ਤੁਸੀਂ ਦੇਖੋ ਕਿੰਨੇ ਖੜੇ।
ਦੇਖੋ ਜੀ, ਮੈਂ ਇੱਕ ਸਟਾਫ 30 ਪਲੱਸ ਪੇਸ਼ੈਂਟ ਨੂੰ ਦੇਖ ਰਹੀ ਹਾਂ ਤੇ ਮੈਂ ਬਾਈਕਸ ਨਹੀਂ ਨਾ ਕੰਟਰੋਲ ਕਰ ਸਕਦੀ। ਇਹ ਤਾਂ ਸਿਕਿਉਰਿਟੀ ਗਾਰਡ ਦਾ ਕੰਮ ਹੈ ਜੀ।
ਅਗਰ ਕਿਉਂ ਲੈ ਕੇ ਆਉਂਦੇ ਆ ਉੱਪਰ ਲੋਕ ਇਹ?
ਉਹ ਕਹਿੰਦੇ ਆ ਕਿ ਬਾਹਰੋਂ ਚੋਰੀ ਹੋ ਜਾਂਦੀ ਹੈ ਜੀ।
ਤਾਂ ਹੁਣ ਅਸੀਂ ਉਹਨਾਂ ਨੂੰ ਵੀ ਕੀ ਕਹੀਏ ਕਿ ਧੱਕੇ ਨਾਲ ਤਾਂ ਕੱਢ ਨਹੀਂ ਸਕਦੇ, ਤਾਂ ਉਹਨਾਂ ਦੀ ਰਿਸਪੌਂਸਿਬਿਲਟੀ ਆ ਕਿ ਪੇਸ਼ੈਂਟਸ ਲਈ ਜਗ੍ਹਾ ਬਣੀ ਹੋਈ ਆ, ਠੀਕ ਹੈ, ਤੇ ਤੁਸੀਂ ਪੇਸ਼ੈਂਟ ਲਈ ਲੰਘਣ ਲਈ ਦਿੱਕਤ ਆਉਂਦੀ ਆ, ਉਹ ਨਹੀਂ ਮੰਨਦੇ ਸਾਡੀ ਗੱਲ। ਇਹ ਤਾਂ ਸਿਕਿਉਰਿਟੀ ਗਾਰਡਸ ਆਉਣ, ਉਹਨਾਂ ਉਹ ਕਢਵਾਉਣ ਉਹਨਾਂ ਦੀਆਂ ਬਾਈਕਸ।
ਇਹਨਾਂ ਦਾ ਧੂੰਆਂ ਨੁਕਸਾਨ ਕਰ ਸਕਦਾ?
ਕਰਦਾ ਜੀ।
ਸੋ ਦੇਖੋ ਤੁਸੀਂ, ਡਾਕਟਰ ਸਾਹਿਬ ਦਾ ਮੰਨਣਾ ਹੈ ਕਿ ਧੂੰਆਂ ਨੁਕਸਾਨ ਕਰਦਾ ਆ। ਤਾਂ ਦੇਖੋ ਮੋਟਰਸਾਈਕਲ ਜਿਹੜੇ ਆ ਉਹ ਉੱਥੇ ਟੀਬੀ ਦੇ ਮਰੀਜ਼ ਵੀ ਉਹਨਾਂ ਦੱਸਿਆ, ਵੱਡੀ ਗੱਲ ਆ ਟੀਬੀ ਦੇ। ਪਰ ਮੇਨ ਗੱਲ ਜਿਹੜੀ ਇੱਥੇ ਤੁਹਾਨੂੰ ਦਿਖਾਵਾਂ, ਜਿੰਨੇ ਵੀ ਮੋਟਰਸਾਈਕਲ ਇੱਥੇ ਆ, ਬਹੁਤਿਆਂ ਦੇ ਨੰਬਰ ਹੈ ਨਹੀਂਗੇ, ਬਹੁਤਿਆਂ ਮੋਟਰਸਾਈਕਲਾਂ ਦੇ ਨੰਬਰ ਹੀ ਹੈ ਨਹੀਂਗੇ। ਜੇ ਹੈਗੇ ਵੀ ਨਹੀਂ ਤੇ ਜਾਲੀ ਪਲੇਟਾਂ ਜਿਹੜੀਆਂ ਉਹ ਲੱਗੀਆਂ ਕਹਿ ਸਕਦੇ ਹਾਂ ਆਪਾਂ। ਟੀਬੀ ਵਾਰਡ ਆ, ਜਨਾਨਾ ਵਾਰਡ ਆ, ਮਰਦਾਨਾ ਵਾਰਡ ਆ, ਪਰ ਇਹਨਾਂ ਵਾਰਡਾਂ ਤੋਂ ਇਲਾਵਾ ਲੱਗਦਾ ਏ ਕਿ ਇਹ ਕੋਈ ਸਾਈਕਲ ਸਟੈਂਡ ਆ, ਮੋਟਰਸਾਈਕਲ ਸਟੈਂਡ ਆ। ਇਹ ਫਿਰੋਜ਼ਪੁਰ ਦਾ ਸਿਵਲ ਹਸਪਤਾਲ ਨਹੀਂ ਆ, ਇਹ ਮੋਟਰਸਾਈਕਲ ਸਟੈਂਡ ਆ। ਸੋ ਅੱਗੇ ਜਾ ਕੇ ਵੀ ਦਿਖਾਉਣੇ ਆ ਤੁਹਾਨੂੰ ਫਿਰੋਜ਼ਪੁਰ ਸਿਵਲ ਹਸਪਤਾਲ ਦੇ ਵਿੱਚ ਹੋਰ ਕਿਹੜੀਆਂ ਕਿਹੜੀਆਂ ਊਣਤਾਈਆਂ। ਅੱਗੇ ਚੱਲਦੇ ਹਾਂ। ਦੂਜੇ ਪਾਸੇ ਹਾਲਾਤ ਤੁਸੀਂ ਦੇਖੋ, ਇੱਥੇ ਟੂਟੀਆਂ ਲੱਗੀਆਂ ਤਾਂ ਜਿਹੜਾ ਪਾਣੀ ਹੈ, ਆਹ ਦੇਖੋ ਤੁਸੀਂ, ਇੱਥੇ ਪਾਣੀ ਬਿਲਕੁਲ ਨਹੀਂ ਆ ਰਿਹਾ। ਜੇ ਪਾਣੀ ਪੀਣਾ ਹੈ ਤਾਂ ਲੋਕਾਂ ਨੂੰ ਥੱਲੇ ਜਾਣਾ ਪੈਣਾ ਹੈ। ਤੁਸੀਂ ਦੇਖੋ ਹੁਣ ਮਰੀਜ਼ ਜਿਹੜਾ ਉਹ ਥੱਲੇ ਕਿਵੇਂ ਜਾਊਗਾ? ਪਹਿਲਾਂ ਤਾਂ ਆਪਾਂ ਇਸ ਬਾਰੇ, ਉਸ ਤੋਂ ਬਾਅਦ ਆ ਫਾਇਰ ਆ, ਇਹ ਵੀ ਸਾਰਾ ਕੁਝ ਬਿਲਕੁਲ ਖਰਾਬ ਆ। ਜਿਵੇਂ ਪਹਿਲਾਂ ਤੁਹਾਨੂੰ ਦਿਖਾਇਆ, ਇਹ ਬਿਲਕੁਲ ਨਹੀਂ ਚੱਲ ਰਿਹਾ, ਇਹ ਬਿਲਕੁਲ ਬੰਦ ਆ, ਕਿਉਂਕਿ ਪਿਛਲੇ ਪੁਆਇੰਟ ਇਹਦੇ ਜਿਹੜੇ ਆ ਉਹ ਕੈਂਸਲ ਕੀਤੇ ਹੋਏ ਆ। ਇਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਰੀਲ ਜਿਹੜੀ ਆ, ਪਾਣੀ ਵਾਲੀ ਰੀਲ ਜਿਹੜੀ ਆ, ਉਹ ਨਹੀਂ ਲੱਗੀ ਹੋਈ। ਉਸ ਤੋਂ ਬਾਅਦ ਜਿਹੜੀ ਆਹ ਸਪਲਾਈ ਹੈ, ਇਹਦੇ ਨਾਲ ਕੋਈ ਐਸਾ ਸਾਧਨ ਨਹੀਂ ਲੱਗਾ ਹੋਇਆ ਕਿ ਅੱਗ ਬੁਝਾਈ ਜਾਊਗੀ। ਅੱਜ ਅੱਗ ਬੁਝਾਉਣ ਵਾਸਤੇ ਇੱਥੇ ਕੀ ਲੱਗੂਗਾ? ਇੱਥੇ ਵੀ ਕੋਈ ਐਸਾ ਜਿਹੜਾ ਉਹ ਗੇਟ ਵਾਲ ਵਗੈਰਾ ਨਹੀਂ ਲੱਗਾ ਹੋਇਆ। ਔਰ ਲੋਕਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਲੋਕਾਂ ਨੂੰ ਪੁੱਛਦੇ ਹਾਂ ਵੀ ਆਖਰ ਲੋਕ ਕਿੰਨੇ ਕੁ ਤੰਗ ਨੇ। ਸਤਿ ਸ਼੍ਰੀ ਅਕਾਲ, ਤੁਹਾਡਾ ਇੱਥੇ ਮਰੀਜ਼ ਹੈ ਕੋਈ?
ਹਾਂਜੀ, ਮੇਰੇ ਤਾਈ ਜੀ ਹੈ ਜੀ।
ਤਾਈ ਦਾਖਲ। ਪਾਣੀ ਦਾ ਪ੍ਰਬੰਧ ਜਿਹੜਾ ਇੱਥੇ, ਇਹ ਚੱਲਦੀ ਨਹੀਂ ਟੂਟੀ?
ਨਹੀਂ ਜੀ, ਬਿਲਕੁਲ ਨਹੀਂ ਚੱਲਦੀ। ਕਈ ਤਾਂ ਐਵੇਂ ਦੇ ਨੇ ਲੇਡੀਜ਼ ਨੇ ਜਿਨ੍ਹਾਂ ਦੇ ਨਾਲ ਕੋਈ ਵੀ ਨਹੀਂ ਹੁੰਦਾ, ਉਹਨਾਂ ਨੂੰ ਵਿਚਾਰਿਆਂ ਨੂੰ ਥੱਲੇ ਜਾਣਾ ਪੈਂਦਾ ਜੀ ਪਾਣੀ ਲੈਣ ਲਈ।
ਪਾਣੀ ਪੀਣ ਵਾਸਤੇ ਥੱਲੇ ਜਾਣਾ ਪੈਂਦਾ?
ਬਿਲਕੁਲ, ਪਾਣੀ ਪੀਣ ਲਈ ਥੱਲੇ ਜਾਣਾ ਪੈਂਦਾ ਜੀ।
ਅੱਛਾ, ਤੇ ਆ ਮੋਟਰਸਾਈਕਲ ਦੇਖੋ ਕਿੰਨੇ ਇੱਥੇ।
ਮੋਟਰਸਾਈਕਲ ਤਾਂ ਇੱਕ ਨਾ ਇੱਕ ਰੋਜ਼ ਡੇਲੀ ਚੋਰੀ ਹੁੰਦਾ ਜੀ, ਤੋਂ ਡਰ ਨਾਲ ਉੱਤੇ ਲਿਆਉਣਾ ਪੈਂਦਾ ਜੀ। ਲੱਖ 1.5 ਲੱਖ ਦਾ ਮੋਟਰਸਾਈਕਲ, ਦਿਹਾੜੀਦਾਰ ਬੰਦੇ ਆ ਜੀ, ਕਿੱਥੋਂ ਲਿਆਵਾਂਗੇ ਬਾਅਦ ਚ?
ਨਹੀਂ, ਉੱਤੇ ਹੁਣ ਮਰੀਜ਼ ਦਾਖਲ ਆ, ਟੀਬੀ ਦੇ ਮਰੀਜ਼ ਆ, ਇਹ ਮੋਟਰਸਾਈਕਲ ਧੂੰਆਂ ਵੀ ਕਰਦੇ ਆ, ਇਹਦੇ ਨਾਲ ਨੁਕਸਾਨ ਨਹੀਂ ਹੁੰਦਾ ਉਹ ਮਰੀਜ਼?
ਨੁਕਸਾਨ ਤਾਂ ਹੁੰਦਾ, ਪਰ ਕੀ ਕਰੀਏ ਜੀ, ਹੁਣ ਮਜਬੂਰੀ ਹੈ ਸਾਡੀ ਵੀ। ਮੰਨ ਲਓ ਜੇ ਚੋਰੀ ਹੋ ਜਾਏ, ਹੁਣ 400-500 ਦਿਹਾੜੀ ਹੈ, ਲੱਖ ਰੁਪਏ ਦਾ ਮੋਟਰਸਾਈਕਲ ਇਹ ਵੀ ਚੋਰੀ ਹੋ ਗਿਆ, ਲੱਖ ਰੁਪਏ ਦਾ ਮੋਟਰਸਾਈਕਲ ਕਿੱਥੋਂ ਲਵਾਂਗੇ ਜੀ ਬਾਅਦ ਚ?
ਸੋ ਇਹ ਬੜੀ ਵੱਡੀ ਗੱਲ ਆ, ਆਏ ਦਿਨ ਹੀ ਜਿਹੜਾ ਹੈਗਾ ਨਾ ਸਿਵਲ ਹਸਪਤਾਲ ਦੇ ਵਿੱਚੋਂ ਮੋਟਰਸਾਈਕਲ ਚੋਰੀ ਹੋ ਰਹੇ ਆ। ਪਿਛਲੇ ਦਿਨ ਹੀ ਇੱਕ ਐਮਸੀ ਦਾ ਮੋਟਰਸਾਈਕਲ ਚੋਰੀ ਹੋਇਆ, ਇੱਕ ਹੈਂਡੀਕੈਪ ਜੋੜਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ ਉਹਨਾਂ ਦਾ। ਉਹਨਾਂ ਨੂੰ ਛੱਡੋ ਤੁਸੀਂ, ਆਏ ਦਿਨ ਹੀ ਮੋਟਰਸਾਈਕਲ ਚੋਰੀ ਹੁੰਦੇ ਆ, ਜਿਹਦੇ ਡਰੋਂ ਲੋਕ ਜਿਹੜੇ ਆ ਮੋਟਰਸਾਈਕਲ ਉੱਪਰ ਵਾਰਡ ਦੇ ਵਿੱਚ ਆਪਦੇ ਮਰੀਜ਼ਾਂ ਦੇ ਮੰਜੇ ਕੋਲੇ ਲੈ ਆਉਂਦੇ ਆ। ਆਹ ਜਿਹੜਾ ਮੋਟਰਸਾਈਕਲ ਆ, ਇਹਨੂੰ ਆਪਾਂ ਮੰਜੇ ਕੋਲੇ ਹੀ ਸਮਝਾਂਗੇ। ਦੇਖੋ ਤੁਸੀਂ, ਇਹ ਤੋਂ ਅਗਲੇ ਬੰਨੇ ਨਾਲ ਵਾਰਡ ਆ, ਮਰੀਜ਼ ਪਏ ਹੋਏ ਨੇ, ਆਪਾਂ ਦਿਖਾ ਸਕਦੇ ਹਾਂ। ਤੇ ਇਹ ਮੋਟਰਸਾਈਕਲ ਜਿਹੜਾ ਇੱਥੇ ਬਿਲਕੁਲ ਵਾਰਡ ਦੇ ਵਿੱਚ ਪਿਆ। ਆਹ ਸਾਹਮਣੇ ਤੁਸੀਂ ਦੇਖੋ, ਮਰੀਜ਼ ਬੈਠੇ ਹੋਏ ਨੇ ਬੈੱਡ ਤੇ, ਪਰ ਮੋਟਰਸਾਈਕਲ ਜਿਹੜਾ ਵਾਰਡ ਦੇ ਵਿੱਚ ਬਿਲਕੁਲ ਮੰਜੇ ਦੇ ਕੋਲ ਹੀ ਲਿਆ ਕੇ ਬੰਨਿਆ ਹੋਇਆ ਉਹਨਾਂ ਨੇ ਕਿ ਚੋਰੀ ਹੋਣ ਦੇ ਡਰੋਂ। ਸੋ ਇੱਥੇ ਕੰਟਰੋਲ ਕਿਹਦਾ ਆ? ਜੇ ਡਾਕਟਰ ਸਾਹਿਬ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਹੈ ਕਿ ਇਹ ਸਿਕਿਉਰਿਟੀ ਗਾਰਡ ਦਾ ਜਿਹੜਾ ਬਣਦਾ ਕੰਟਰੋਲ ਬਣਦਾ ਕਿ ਉਹਨਾਂ ਨੂੰ ਰੋਕੇ, ਪਰ ਲੋਕ ਡਰਦੇ ਮਾਰੇ, ਕਿਉਂਕਿ ਚੋਰੀਆਂ ਹੁੰਦੀਆਂ, ਤਾਂ ਮੋਟਰਸਾਈਕਲ ਜਿਹੜਾ ਉਹ ਵਾਰਡਾਂ ਤੱਕ ਲਿਆ ਕੇ ਬੈਠੇ। ਫਿਰੋਜ਼ਪੁਰ ਸਿਵਲ ਹਸਪਤਾਲ ਦੇ ਜੱਚਾ ਬੱਚਾ ਵਾਰਡ ਦੇ ਵਿੱਚ ਆਏ ਆ ਤੇ ਇੱਥੋਂ ਦੇ ਹਾਲਾਤ ਤੁਹਾਨੂੰ ਦਿਖਾਉਣੇ ਆ। ਪੱਖੇ ਲੱਗੇ ਨੇ, ਤੁਸੀਂ ਦੇਖੋ, ਸਾਰਿਆਂ ਦੇ ਪੱਖੇ ਲੱਗੇ ਹੋਏ ਨੇ, ਬਹੁਤ ਵਧੀਆ ਸਹੂਲਤਾਂ ਨੇ। ਨਜਾਇਜ਼ ਲੋਕ ਪਰੇਸ਼ਾਨ ਹੁੰਦੇ, ਸਾਰੀਆਂ ਸਹੂਲਤਾਂ ਸਰਕਾਰ ਨੇ ਦਿੱਤੀਆਂ। ਤੁਸੀਂ ਦੇਖੋ, ਪੱਖੇ ਲੱਗੇ ਹੋਏ ਆ। ਹਾਂਜੀ।
ਆਪਣੇ ਘਰਾਂ 'ਚ ਲੈ ਕੇ ਆਏ ਪੱਖੇ।
ਤੁਸੀਂ ਆਪਣੇ ਘਰੋਂ ਲੈ ਕੇ ਆਏ ਹੋ?
ਹਾਂਜੀ, ਘਰੋਂ ਲੈ ਕੇ ਆਏ। ਮੇਰੀ ਬੇਟੀ ਹੈ ਤੇ ਘਰੋਂ ਲੈ ਕੇ ਆਏ ਸੀ।
ਅੱਛਾ ਜੀ।
ਹਾਂਜੀ।
ਦੂਜੇ ਵੀ ਸਾਰਿਆਂ ਨੇ ਘਰੋਂ ਲਿਆਂਦੇ?
ਹਾਂ, ਸਾਰੇ ਘਰੋਂ ਲੈ ਕੇ ਆਏ, ਘਰਾਂ 'ਚ ਲੈ ਕੇ ਆਏ, ਪੁੱਛ ਲਓ ਸਾਰਿਆਂ ਨੂੰ।
ਤੇ ਲੱਗੇ ਤਾਂ ਹੋਏ ਉੱਤੇ।
ਤੇ ਚਾ ਇਹ ਕਿਹੜੇ ਚੱਲ ਰਿਹਾ ਵੀਰੇ, ਹਵਾ ਹੀ ਨਹੀਂ ਆ ਰਹੀ। ਮਰੀਜ਼ ਕਿੰਨੇ ਪਰੇਸ਼ਾਨ ਨੇ ਤੇ ਉਹਨਾਂ ਨੂੰ ਹਵਾ ਹੀ ਨਹੀਂ ਲੱਗਦੀ।
ਹਾਲਾਤ ਦੇਖੋ ਤੁਸੀਂ। ਇਹ ਵੀਰ, ਤੁਸੀਂ ਪੱਖਾ ਜਿਹੜਾ ਇਹ ਤੁਸੀਂ ਕਿੱਥੋਂ ਲਿਆਂਦੇ ਆ?
ਘਰੋਂ ਲਿਆਂਦਾ ਸਰ।
ਘਰੋਂ ਲੈ ਕੇ ਆਂਦੇ?
ਜੀ ਸਰ।
ਸੋ ਸਾਰਿਆਂ ਨੇ ਇੱਥੇ ਜਿਹੜੇ ਪੱਖੇ ਆ, ਉਹ ਆਪੋ ਆਪਣੇ ਘਰੋਂ ਲੈ ਕੇ ਆਂਦੇ ਆ ਤੇ ਹਾਲਾਤ ਆਪਾਂ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਦੇ ਹੋ ਸਕਦੇ ਆ। ਸੋ ਨਿੱਕੇ ਨਿੱਕੇ ਬੱਚੇ ਆ, ਇੱਥੇ ਏਸੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਕਿੰਨੀ ਹੁਮਸ ਹੈ ਇਸ ਰੂਮ ਦੇ ਵਿੱਚ ਤੇ ਇੱਥੇ ਏਸੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਪੱਖੇ ਆ, ਉਹਨਾਂ ਪੱਖਿਆਂ ਦੀ ਹਵਾ ਥੱਲੇ ਨਹੀਂ ਆਉਂਦੀ ਕਿਉਂਕਿ ਬਿਲਕੁਲ ਛੱਤ ਨਾਲ ਲੱਗਿਆ ਤੇ ਲੋਕਾਂ ਨੇ ਆਪਦੇ ਕੋਲੋਂ, ਆਪਦੇ ਘਰੋਂ ਜਿਹੜੇ ਆ ਉਹ ਫੈਨ, ਪੱਖੇ ਜਿਹੜੇ ਲਿਆ ਕੇ ਇੱਥੇ ਆਪਦੀ ਸਹੂਲਤ ਵਾਸਤੇ ਲਾਏ ਹੋਏ ਆ।
ਨੇ ਸਾਰੇ ਜਣੇ ਤੇ ਉਹਨਾਂ ਨੇ ਉਹ ਵੀ ਕੱਲ ਲਾ ਦਿੱਤਾ।
ਨਹੀਂ, ਤੁਸੀਂ ਉੱਥੇ ਸੌਂਦੇ ਉੱਥੇ ਸੀ?
ਹਾਂਜੀ, ਇੱਥੇ ਸੌਂਦੇ ਸੀਗੇ।
ਅੱਛਾ।
ਹਾਂਜੀ।
ਤੇ ਪੱਖਾ ਹੀ ਲਾਤਾ?
ਪੱਖਾ ਹੀ ਲਾਤਾ, ਉਹ ਕਹਿੰਦੇ ਇੱਥੇ ਪਏ ਨੇ ਸਾਰੇ ਦਿਨ।
ਅੱਛਾ ਜੀ।
ਗਰਮੀ ਲੱਗਦੀ, ਬੱਚੇ ਲੈ ਕੇ ਉੱਥੇ ਪਏ ਬਰਾਂਡੇ 'ਚ, ਉਹਨਾਂ ਨੇ ਉਹ ਵੀ ਲਾਤਾ। ਬੀਬੀਆਂ ਵੀ ਘਰ ਬਹੁਤ ਰੌਲਾ ਪਾਉਂਦੀਆਂ ਸੀਗੀਆਂ ਤੇ ਇਹਨਾਂ ਨੇ ਲਾਹ ਲੂ ਦਿੱਤਾ। ਸਫਾਈਆਂ ਵਾਲੀਆਂ ਵੀ ਕਹਿੰਦੀਆਂ ਗੰਦ ਪੈਂਦਾ, ਦੂਜੀਆਂ ਮੈਡਮਾਂ ਵੀ ਕਹਿੰਦੀਆਂ।
ਅੱਛਾ ਅੱਛਾ।
ਹਾਂਜੀ।
ਸੋ ਦੇਖੋ, ਜਿਹੜੇ ਪੱਖੇ ਕੋ ਲੱਗੇ ਸੀਗੇ, ਕਿੰਨੀ ਗਰਮੀ ਆ, ਕਿੰਨੇ ਹੁਮਸ ਦੇ ਮਹੀਨੇ ਆ, ਤਾਂ ਪੱਖੇ ਜਿਹੜੇ ਆ ਉਹ ਹੋਰ ਦੇਣ ਦੀ ਬਜਾਏ ਲਾਏ ਜਾ ਰਹੇ ਆ। ਪੁੱਛਦੇ ਆ ਇਹਨਾਂ ਨੂੰ ਕਿ ਇਹ ਜਿਹੜੇ ਪੱਖੇ ਕਿਉਂ ਲਾਏ ਜਾ ਰਹੇ ਆ। ਮੈਡਮ, ਜਿਵੇਂ ਜੱਚਾ ਬੱਚਾ ਵਿਭਾਗ ਆ, ਨਵਜਾਤ ਬੱਚੇ ਵੀ ਨੇ, ਹੁਮਸ ਇੰਨੀ ਆ, ਲੋਕਾਂ ਨੇ ਪੱਖੇ ਆਪਦੇ ਘਰੋਂ ਲਿਆਂਦੇ ਆ, ਇੱਥੇ ਏਸੀ ਦੀ ਸੁਵਿਧਾ ਨਹੀਂ ਚਾਹੀਦੀ?
ਪਹਿਲੀ ਗੱਲ ਤਾਂ ਇਹ ਸਰ ਜੀ, ਦੇਖੋ, ਮੈਂ ਤਾਂ ਆਪਣੀ ਡਿਊਟੀ ਤੇ ਹਾਂ, ਠੀਕ ਹੈ। ਮੇਰਾ ਕੰਮ ਹੈਗਾ ਪੇਸ਼ੈਂਟਸ ਦੀ ਕੇਅਰ ਕਰਨਾ। ਇਹਦੇ ਵਿੱਚ ਮੇਰਾ ਕੋਈ, ਮੈਂ ਇਸ ਚੀਜ਼ ਦੇ ਲਈ ਲੈਟਰ ਲਿਖ ਕੇ ਦੇ ਸਕਦੀ ਹਾਂ ਕਿ ਸਾਡੀ ਵਾਰਡ ਦੇ ਵਿੱਚ ਆਹ ਚੀਜ਼ਾਂ ਦੀ ਨੀਡ ਹੈ ਔਰ ਉਸ ਚੀਜ਼ ਦੀ ਡਿਮਾਂਡ ਆਲਰੇਡੀ ਜਾ ਚੁੱਕੀ ਬਹੁਤ ਵਾਰ।
ਅੱਛਾ, ਬਹੁਤ ਵਾਰ ਜਾ ਚੁੱਕੀ?
ਹਾਂ, ਤੇ ਤੁਸੀਂ ਸਾਡਾ ਡਿਮਾਂਡ ਰਜਿਸਟਰ ਚੈੱਕ ਕਰ ਸਕਦੇ ਹੋ।
ਅੱਛਾ, ਵੈਸੇ ਤਾਂ ਇੱਥੇ ਏਸੀ ਨਹੀਂ ਚਾਹੀਦਾ ਜੀ?
ਹੁਣ ਦੇਖੋ, ਡਿਮਾਂਡ ਤਾਂ ਏਸੀ, ਪੱਖੇ, ਸਭ ਚੀਜ਼ਾਂ ਨੇ ਜਾ ਚੁੱਕੇ। ਇੱਕ ਏਸੀ ਮਤਲਬ ਕਿ ਉਸ ਰੂਮ ਦੇ ਵਿੱਚ ਲਗਵਾਇਆ ਗਿਆ, ਕੱਲ੍ਹ ਪਰਸੋਂ ਲੱਗਾ ਹਲੇ। ਤੇ ਉਹ ਦੇਖ ਸਕਦੇ ਹੋ ਤੁਸੀਂ ਉੱਧਰ।
ਪੱਖਾ ਕਹਿੰਦੇ ਇੱਥੇ ਲੱਗਾ ਹੋਇਆ ਸੀ ਲੌਬੀ 'ਚ ਬਾਹਰ, ਉਹ ਵੀ ਰਾਤ ਲਾਤਾ।
ਜਿਹੜਾ ਉਹ ਪੱਖਾ ਲੱਗਾ ਹੋਇਆ ਸੀ, ਉਹਦੀ ਦਿੱਕਤ ਬਹੁਤ ਆ ਰਹੀ, ਆਵਾਜ਼ ਬਹੁਤ ਜ਼ਿਆਦਾ ਕਰਦਾ ਸੀਗਾ।
ਇਸ ਪਾਸੇ ਵੀ ਧਿਆਨ ਦੇਣ ਦੀ ਲੋੜ ਆ ਕਿਉਂਕਿ ਇੱਥੇ ਕਿੰਨੇ ਜ਼ਿਆਦਾ ਮਰੀਜ਼ ਆ, ਬੈੱਡ ਉਹਨੇ ਨਹੀਂ ਆ, ਇੱਕ ਇੱਕ ਬੈੱਡ ਤੇ ਦੋ ਦੋ ਪੇਸ਼ੈਂਟ ਪਾਏ ਹੋਏ ਆ ਤੇ ਬਾਥਰੂਮ ਇੱਥੇ ਇੱਕ ਆ। ਪੇਸ਼ੈਂਟ ਦੇ ਨਾਲ ਵੀ ਕਿੰਨੇ ਲੋਕ ਆਉਂਦੇ ਆ, ਤਾਂ ਜਲਦ ਇਸ ਪਾਸੇ ਧਿਆਨ ਦੇਣ ਦੀ ਲੋੜ। ਸੋ ਜੱਚਾ ਬੱਚਾ ਵਿਭਾਗ ਦਾ ਇਹ ਹੇਠਲਾ ਪਾਸਾ ਹੈ ਤੇ ਤੁਸੀਂ ਇੱਧਰਲੇ ਪਾਸੇ ਦੇਖੋ, ਇਹ ਹਸਪਤਾਲ ਨਹੀਂ, ਇੰਜ ਲੱਗਦਾ ਜਿਵੇਂ ਮੋਟਰਸਾਈਕਲ ਸਟੈਂਡ ਹੁੰਦਾ। ਇਹਦੇ ਬਾਹਰ ਤੋਂ ਲੈ ਕੇ ਅੰਦਰ ਤੱਕ ਮਰੀਜ਼ ਵੀ ਬੈਠੇ ਆ, ਉਹਦੇ ਨਾਲ ਨਾਲ ਮੋਟਰਸਾਈਕਲ ਜਿਹੜੇ ਆ ਉਹ ਮਰੀਜ਼ਾਂ ਦੇ ਬੈੱਡ ਤੱਕ ਜਿਹੜੇ ਪਹੁੰਚੇ ਪਏ। ਦੇਖੋ ਤੁਸੀਂ, ਇਸ ਤੋਂ ਅਗਲੇ ਬੰਨੇ ਲੇਬਰ ਰੂਮ ਆ। ਇੱਥੇ ਉੱਪਰ ਲਿਖਿਆ ਕਿ ਪੁਰਸ਼ਾਂ ਦਾ ਅੰਦਰ ਆਉਣਾ ਮਨਾ ਹੈ, ਬਿਨਾਂ ਆਗਿਆ ਅੰਦਰ ਨਹੀਂ ਆਉਣਾ, ਤੇ ਪਰ ਬਿਨਾਂ ਆਗਿਆ ਮੋਟਰਸਾਈਕਲ ਇਹਨਾਂ ਦੇ ਜਿਹੜੇ ਆ ਉਹ ਅੰਦਰ ਆਏ ਪਏ ਆ। ਸੋ ਕਿੰਨਾ ਪ੍ਰਦੂਸ਼ਣ ਇਹ ਕਰਦੇ ਹੋਣਗੇ। ਬੁਲਟ ਮੋਟਰਸਾਈਕਲ ਆ, ਜਦੋਂ ਸਟਾਰਟ ਹੁੰਦਾ ਕਿੰਨਾ ਜਿਹੜੀ ਆਵਾਜ਼ ਕਰਦਾ ਹੋਊਗਾ, ਕਿੰਨਾ ਧੂੰਆਂ ਇੱਥੇ ਫੈਲਦਾ ਹੋਊਗਾ। ਛੋਟੇ ਬੱਚੇ ਨੇ, ਉਹਨਾਂ ਬੱਚਿਆਂ ਨੂੰ ਜਿਹੜੀ ਆ ਉਹਨਾਂ ਦੀ ਧੜਕਣ ਦੀ ਪ੍ਰੋਬਲਮ ਹੋ ਸਕਦੀ ਹੈ, ਪਰ ਇਹ ਚੀਜ਼ ਕਿਸੇ ਨੂੰ ਨਹੀਂ ਦਿਸਦੀ।
ਨਾ ਤਾਂ ਕਿਸੇ ਸਿਵਲ ਸਰਜਨ ਨੂੰ ਦਿਸਦੀ ਹੈ, ਨਾ ਐਸਐਮਓ ਨੂੰ ਦਿਸਦੀ ਹੈ। ਪੇਸ਼ੈਂਟ ਪਰੇਸ਼ਾਨ ਹੁੰਦੇ ਆ, ਮੋਟਰਸਾਈਕਲ ਅੰਦਰ ਤੱਕ ਨੇ। ਅੰਦਰ ਲਾਉਂਦੇ ਕਿਉਂ ਨੇ ਲੋਕ? ਕਿਉਂਕਿ ਰੋਜ਼ ਮੋਟਰਸਾਈਕਲ ਇੱਥੋਂ ਚੋਰੀ ਹੁੰਦੇ ਨੇ। ਸੋ ਨਾ ਇੱਥੇ ਕੋਈ ਸਟੈਂਡ ਹੈ, ਨਾ ਇੱਥੇ ਕੋਈ ਵਿਵਸਥਾ, ਨਾ ਕੈਮਰੇ ਲੱਗੇ ਆ। ਸਾਰੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਉਹ ਇਹਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਰੱਬ ਆਸਰੇ ਜਿਹੜਾ ਸਿਵਲ ਹਸਪਤਾਲ ਚੱਲਦਾ ਪਿਆ। ਭਾਈ, ਮੋਟਰਸਾਈਕਲ ਅੰਦਰ ਨੇ, ਤੁਸੀਂ ਇੱਥੇ ਤੁਹਾਡਾ ਕੋਈ ਮਰੀਜ਼ ਦਾਖਲ?
ਨਹੀਂ, ਅਸੀਂ ਨੇ ਆਪਣਾ ਚੈੱਕਅਪ ਕਰਾਉਣ ਆਏ ਸੀ, ਵਾਈਫ ਮੇਰੀ ਪ੍ਰੈਗਨੈਂਟ ਸੀ।
ਅੱਛਾ।
ਚੈੱਕਅਪ ਕਰਾਉਣ ਆਏ ਸੀ। ਇੱਥੇ ਜਦੋਂ ਵੀ ਆਈਏ, ਮੋਟਰਸਾਈਕਲ ਵਗੈਰਾ ਸਾਰਾ ਅੰਦਰ ਹੁੰਦਾ ਜੀ। ਬੁਰਾ ਹਾਲ ਹੈ। ਹੁਣ ਡਾਕਟਰ ਸਾਹਿਬ ਗਏ ਹੋਏ ਨੇ, ਕਹਿੰਦੇ 15 ਮਿੰਟ ਤੱਕ ਆ ਰਹੇ ਨੇ। ਪੇਸ਼ੈਂਟ ਘੱਟੋ ਘੱਟ 30-25 ਪੇਸ਼ੈਂਟ ਜਿਹੜੇ ਜਿਨ੍ਹਾਂ ਦਾ ਹਾਲੇ ਉਹਨਾਂ ਚੈੱਕਅਪ ਕਰਨਾ ਹੈ ਤੇ ਕੁਝ ਪੇਸ਼ੈਂਟ ਭੁਗਤਾ ਗਏ ਨੇ, ਕਹਿੰਦੇ 15 ਮਿੰਟ ਤੱਕ ਆ ਰਹੇ ਨੇ।
ਤੇ ਮੋਟਰਸਾਈਕਲ ਜਿਵੇਂ ਅੰਦਰ ਖੜੇ ਆ, ਜਦੋਂ ਉਹਨਾਂ ਨੂੰ ਸਟਾਰਟ ਕਰਦੇ ਹੋਣਗੇ ਉਦੋਂ ਮਰੀਜ਼ਾਂ ਨੂੰ ਦਿੱਕਤ ਨਹੀਂ ਆਉਂਦੀ, ਬੱਚਿਆਂ ਨੂੰ, ਛੋਟੇ ਜਿਹੜੇ ਨਵ ਜੰਮੇ ਬੱਚੇ?
ਅੱਗੇ ਵੀ ਹਾਂ ਬਿਲਕੁਲ ਜੀ, ਉੱਪਰ ਸਾਰੇ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਇੱਥੇ ਬੁਰਾ ਹਾਲ ਹੁੰਦਾ ਹੈ। ਜਦੋਂ ਕਿੱਕ ਮਾਰਦੇ ਇੱਕਦਮ ਪੂਰੀ ਆਵਾਜ਼ ਆਉਂਦੀ, ਇੱਕਦਮ ਬੱਚਾ ਜਿਹੜਾ ਸੋ ਰਿਹਾ ਇੱਕਦਮ ਚਾਂ ਚਾਂ ਹੋਣ ਸ਼ੁਰੂ ਹੋ ਜਾਂਦੀ ਹੈ। ਕਾਫੀ ਬੁਰਾ ਹਾਲ ਹੈ ਇੱਥੇ।
ਸੋ ਇਹ ਜੱਚਾ ਬੱਚਾ ਵਿਭਾਗ ਦਾ ਫਾਇਰ ਸਿਸਟਮ ਜਿਹੜਾ ਲੱਗਾ ਹੋਇਆ, ਇਸ ਤੋਂ ਅਗਲੇ ਬੰਨੇ ਪਾਈਪਿੰਗ ਦੇਖੋ ਤੁਸੀਂ, ਉੱਪਰ ਪਾਈਪਿੰਗ ਸਾਰੀ ਜਿਹੜੀ ਆ ਉਹ ਕੀਤੀ ਹੋਈ ਆ, ਚਾਹੇ ਆਕਸੀਜਨ ਵਾਲੀ ਆ ਜਾਂ ਫਾਇਰ ਵਾਲੀ ਆ। ਰੈੱਡ ਪਾਈਪ ਜਿਹੜੇ ਦੇਖਦੇ ਹੋ ਅੱਗੇ ਤੱਕ ਆ, ਅੱਗੇ ਆਪਰੇਸ਼ਨ ਹੁੰਦੇ ਹੋਣਗੇ ਜਿੱਥੇ ਬੱਚੇ ਜਿਹੜੇ ਆ ਨਵਜਾਤ ਬੱਚੇ ਪੈਦਾ ਹੁੰਦੇ। ਤਾਂ ਇੱਥੇ ਵੀ ਜਿਹੜਾ ਅੱਗ ਬੁਝਾਊ ਯੰਤਰ ਬਿਲਕੁਲ ਜ਼ੀਰੋ ਹੈ, ਨਾ ਇੱਥੇ ਕੋਈ ਪਾਈਪ ਆ, ਨਾ ਇਹਦੇ ਵਿੱਚ ਕੋਈ ਸੁਵਿਧਾ ਹੈ, ਸਾਰੇ ਖਾਲੀ ਹੈ। ਕਰੋੜਾਂ ਰੁਪਏ ਦਾ ਬਜਟ ਅੱਗ ਬੁਝਾਊ ਵਾਸਤੇ ਇਸ ਹਸਪੀਟਲ ਨੂੰ ਆਉਂਦਾ ਹੈ, ਪਰ ਉਹ ਕਰੋੜਾਂ ਰੁਪਇਆ ਕਿੱਥੇ ਜਾਂਦਾ ਹੈ, ਇਹ ਵਿਭਾਗ ਦੇ ਅਧਿਕਾਰੀ, ਸਿਵਲ ਹਸਪਤਾਲ ਦੇ ਅਧਿਕਾਰੀ ਦੱਸ ਸਕਦੇ ਆ। ਸਿਵਲ ਹਸਪਤਾਲ ਦਾ ਪਿਛਲਾ ਪਾਸਾ ਜਿੱਥੇ ਮਲੇਰੀਏ ਦਾ ਦਫ਼ਤਰ ਆ, ਮਲੇਰੀਏ ਨਾਲ ਸੰਬੰਧਿਤ ਜਿਹੜੀ ਮੈਡੀਸਨ ਜਾਂ ਪ੍ਰੀਕਾਸ਼ਨ ਉਹ ਸਿਖਾਉਂਦੇ ਆ। ਤਾਂ ਮੈਂ ਤੁਹਾਨੂੰ ਦਿਖਾਉਣਾ ਕਿ ਆਹ ਮਲੇਰੀਏ ਦਾ ਦਫ਼ਤਰ ਹੈ ਜਿੱਥੇ ਲਿਖਿਆ ਹੋਇਆ ਮਲੇਰੀਆ ਦਫ਼ਤਰ, ਮਲੇਰੀਆ ਵਿਭਾਗ, ਤੇ ਮਲੇਰੀਆ ਇਹਨਾਂ ਦੇ ਬੂਹੇ ਦੇ ਉੱਤੇ ਆਇਆ ਪਿਆ। ਆਹ ਬੱਸ ਖੜੀ ਹੈ, ਇਹਦੇ ਪਿੱਛੇ ਵੀ ਜਿਹੜਾ ਹੈਗਾ ਉਹ ਪਾਣੀ ਖੜਾ ਆ। ਤਾਂ ਉਸ ਤੋਂ ਬਾਅਦ ਇਹ ਮਲੇਰੀਆ ਦਾ ਦਫ਼ਤਰ ਹੈ ਤੇ ਦਫ਼ਤਰ ਦੇ ਬਾਹਰ ਵੀ ਜਿਹੜਾ ਹੈਗਾ ਉਹ ਮੱਛਰ ਇਹਨਾਂ ਤੋਂ ਸਾਂਭਿਆ ਨਹੀਂ ਜਾਂਦਾ। ਸੋ ਖੁਦ ਸਿਵਲ ਹਸਪਤਾਲ ਦੇ ਵਿੱਚ ਹੀ ਕਈ ਥਾਵਾਂ ਤੇ ਤੁਹਾਨੂੰ ਮੱਛਰ ਦੀਆਂ ਵੱਡੀਆਂ ਵੱਡੀਆਂ ਟਿੱਬੀਆਂ ਦਿਖਾਈਆਂ, ਕਈ ਥਾਵਾਂ ਤੇ ਜਿਹੜਾ ਹੈਗਾ ਉਹ ਪਾਣੀ ਦੇ ਵਿੱਚ ਮੱਛਰ ਹੈ, ਪਰ ਇਹ ਪਿੱਛੇ ਮੇਰੇ ਮਲੇਰੀਆ ਵਿਭਾਗ ਆ ਤੇ ਇਹਦੇ ਸਾਹਮਣੇ ਵੀ ਜਿਹੜਾ ਹੈਗਾ ਉਹ ਮੱਛਰ ਹੈਗਾ। ਕੀ ਇਹ ਸਪਰੇਆਂ ਸਿਵਲ ਹਸਪਤਾਲ 'ਚ ਕਰਦੇ, ਬਾਹਰ ਤੇ ਇਹਨਾਂ ਕਰਨਾ ਹੀ ਕੀ ਆ ਕਿ ਸਿਵਲ ਹਸਪਤਾਲ ਦੇ ਵਿੱਚ ਵੀ ਕੋਈ ਸਪਰੇਅ ਜਾਂ ਪਾਈ ਜਾਂਦੀ ਹੈ ਜਿਹਦੇ ਨਾਲ ਮਲੇਰੀਆ ਖਤਮ ਹੋਵੇ? ਉਵੇਂ ਤਾਂ ਸਿਵਲ ਸਿਹਤ ਵਿਭਾਗ ਦੇ ਅਧਿਕਾਰੀ ਜਿਹੜੇ ਆ ਉਹ ਥਾਂ ਥਾਂ ਤੇ ਜਾ ਕੇ, ਚਾਹੇ ਉਹ ਬੱਸ ਸਟੈਂਡ ਹੋਇਆ, ਲੋਕਾਂ ਦੇ ਘਰਾਂ 'ਚ ਜਾ ਕੇ ਤੇ ਜਾਂ ਕੈਂਪ ਲਾ ਕੇ ਉਪਦੇਸ਼ ਦਿੰਦੇ ਆ ਕਿ ਤੁਸੀਂ ਜਿਹੜਾ ਪਾਣੀ ਆ ਉਹ ਸਾਫ਼ ਪਾਣੀ ਖੜਾ ਨਾ ਹੋਵੇ, ਉਹਦੇ 'ਚ ਮਲੇਰੀਆ ਪੈਦਾ ਹੁੰਦਾ। ਪਰ ਕਿਤੇ ਨਾ ਕਿਤੇ ਆਪਦੀ ਪੀੜ੍ਹੀ ਥੱਲੇ ਵੀ ਸੋਟਾ ਫੇਰਨ ਦੀ ਲੋੜ ਆ। ਅੱਗੇ ਜਾ ਕੇ ਤੁਹਾਨੂੰ ਹੋਰ ਕੁਝ ਦਿਖਾਉਣਾ। ਸੋ ਅੱਗੇ ਆ ਜਾਓ, ਤੁਹਾਨੂੰ ਇਹ ਬਿਲਕੁਲ ਪਿਛਲਾ ਪਾਸਾ ਸਿਵਲ ਹਸਪਤਾਲ ਦਾ, ਤੇ ਆਹ ਦੇਖੋ ਤੁਸੀਂ, ਇਹ ਉਹੀ ਵੇਸਟ ਆ, ਇਹਨੂੰ ਕਹਿ ਲਓ ਜਿਹੜਾ ਮੈਡੀਕਲ ਵੇਸਟ ਆ, ਮਰੀਜ਼ਾਂ ਦੇ ਟੀਕੇ, ਉਹਨਾਂ ਦੇ ਵੀ ਬਦਬੂ ਇੱਥੇ ਆ ਰਹੀ ਹੈ ਖੜ੍ਹਿਆਂ, ਉਹਨਾਂ ਦੇ ਮਾਸਕ ਲੱਗੇ ਜਿਹੜੇ ਹੁੰਦੇ ਆ ਉਹਨਾਂ ਨੂੰ ਖੁੱਲ੍ਹੇ 'ਚ ਸੁੱਟਿਆ ਆ। ਪਿੱਛੇ ਲੋਕਾਂ ਦੀਆਂ ਕੋਠੀਆਂ, ਪਿੱਛੇ ਪ੍ਰਾਈਵੇਟ ਰਿਹਾਇਸ਼ ਆ, ਤੁਸੀਂ ਉੱਪਰ ਦੇਖ ਸਕਦੇ ਹੋ ਪ੍ਰਾਈਵੇਟ ਰਿਹਾਇਸ਼ ਆ।
ਤਾਂ ਇੱਥੇ ਥੱਲੇ ਜਿਹੜਾ ਇਹ ਵੇਸਟ, ਜਿਹੜਾ ਮੈਡੀਕਲ ਵੇਸਟ ਆ, ਉਹ ਸੁੱਟਿਆ ਹੋਇਆ, ਕਿਤੇ ਨਾ ਕਿਤੇ ਖੁੱਲੇ ਵਾਤਾਵਰਨ ਦੇ ਵਿੱਚ ਪ੍ਰਦੂਸ਼ਣ ਫੈਲਾਉਂਦਾ ਹੋਇਆ, ਬਦਬੂ ਫੈਲਾਉਂਦਾ ਹੋਇਆ ਅਤੇ ਉਹਦੇ ਨਾਲ ਨਾਲ ਇੱਥੇ ਵੀ ਜਿਹੜਾ ਹੈਗਾ ਮੱਛਰ ਬਹੁਤ ਆ। ਪਿਛਲੇ ਪਾਸੇ ਆ ਝਾੜੀਆਂ ਬੂਟੀਆਂ, ਇਹ ਸਿਵਲ ਹਸਪਤਾਲ ਦਾ ਪਿਛਲਾ ਪਾਸਾ। ਜਿੱਥੇ ਸਿਹਤ ਵਿਭਾਗ ਆਪਦਾ ਘਰ ਸਾਫ਼ ਨਹੀਂ ਕਰ ਸਕਦਾ, ਉੱਥੇ ਇਹ ਪੂਰੇ ਸਮਾਜ ਦਾ, ਪੂਰੀ ਸੁਸਾਇਟੀ ਦੀ ਸੁਰੱਖਿਆ ਕਿੱਥੇ ਕਰ ਸਕਦਾ ਆ? ਤੁਸੀਂ ਇੱਥੋਂ ਅੰਦਾਜ਼ਾ ਲਾ ਹੀ ਸਕਦੇ ਹੋ। ਇਹ ਜਿਹੜੇ ਤੁਸੀਂ ਪਾਈਪ ਕਾਲੇ ਦੇਖ ਰਹੇ ਹੋ, ਇਹ ਤੀਜੀ ਵਾਰ ਸਿਵਲ ਹਸਪਤਾਲ ਫਿਰੋਜ਼ਪੁਰ ਦੇ ਵਿੱਚ ਸੀਵਰੇਜ ਪੈ ਰਿਹਾ, ਪਰ ਇਹ ਸੀਵਰੇਜ ਇੰਨਾ ਛੋਟਾ ਆ ਕਿ ਇਸ ਹਸਪਤਾਲ ਦਾ ਸਾਰਾ ਪਾਣੀ ਇਹ ਸੀਵਰੇਜ ਨਹੀਂ ਕੱਢ ਸਕਦਾ। ਮੈਂ ਦੱਸ ਦਿਆਂ, ਇੱਕ ਸਾਲ ਪਹਿਲਾਂ ਜਿਹੜਾ ਇਸੇ ਬਿਲਡਿੰਗ ਵਾਸਤੇ 2.5 ਕਰੋੜ ਰੁਪਈਆ ਆਇਆ ਸੀ, ਜਿਹਦੇ ਵਿੱਚ ਸੀਵਰੇਜ ਵੀ ਪਾਉਣਾ ਸੀਗਾ, ਉਹ ਨਹੀਂ ਪਾਇਆ ਗਿਆ। ਉਹ 2.5 ਕਰੋੜ ਰੁਪਈਆ ਕਿੱਥੇ ਗਿਆ? ਸਿਰਫ ਬਾਹਰੋਂ ਰੰਗ ਰੋਗਨ ਕਰਕੇ ਸਾਰ ਦਿੱਤਾ ਜਾਂਦਾ। ਉਹ ਵੀ ਤੁਹਾਨੂੰ ਦਿਖਾਉਣੇ ਆ, ਪਰ ਪਹਿਲਾਂ ਸੀਵਰੇਜ ਦੀ ਮੈਂ ਗੱਲ ਕਰ ਲਾਂ। ਹੁਣ ਫਿਰ 1 ਕਰੋੜ 65 ਲੱਖ ਰੁਪਈਆ ਸਿਵਲ ਹਸਪਤਾਲ ਦੇ ਸੀਵਰੇਜ ਵਾਸਤੇ ਆਇਆ, ਪਰ ਹਾਲਾਤ ਇਹ ਆ, ਤੀਜੀ ਵਾਰ ਸਿਵਲ ਹਸਪਤਾਲ ਫਿਰੋਜ਼ਪੁਰ 'ਚ ਸੀਵਰੇਜ ਪੈ ਰਿਹਾ। ਹੁਣ ਵੀ ਆ ਪਾਈਪਾਂ ਜਿਹੜੀਆਂ ਪਈਆਂ, ਇਹ ਸਾਰੇ ਸਿਵਲ ਹਸਪਤਾਲ ਦਾ ਪਾਣੀ ਨਹੀਂ ਕੱਢ ਸਕਦੇ ਸੀਵਰੇਜ ਦਾ, ਜਿੱਡਾ ਵੱਡਾ ਹਸਪੀਟਲ ਆ, ਕਿਉਂਕਿ ਇਹਦਾ ਏਰੀਆ ਬਹੁਤ ਜ਼ਿਆਦਾ, ਇਸ ਕਰਕੇ ਇਹ ਪਾਈਪਾਂ ਜਿਹੜੀਆਂ ਉਹ ਪੰਜ ਦੋ ਸੀਵਰੇਜ ਪਹਿਲਾਂ ਪਏ, ਤੀਜਾ ਸੀਵਰੇਜ ਜਿਹੜਾ ਹੁਣ ਪਾਇਆ ਜਾ ਰਿਹਾ। ਦੇਖਣਾ ਹੋਊਗਾ ਕਿ ਇਹ ਸਾਰਾ ਪੈਸਾ ਜਿਹੜਾ ਇਹ ਕਿੱਥੇ ਜਾਂਦਾ ਆ, ਕੌਣ ਹੈ ਜਿਹੜਾ ਕਿ ਪੂਰੀ ਮੇਨਟੇਨ ਜਿਹੜਾ ਕਰਨ ਦੀ ਬਜਾਏ ਜਿਹੜਾ ਇਹ ਛੋਟੀਆਂ ਪਾਈਪਾਂ ਪਾ ਕੇ ਸਾਰ ਦਿੱਤਾ ਜਾਂਦਾ। ਵਾਰ-ਵਾਰ ਸੀਵਰੇਜ ਬਲੌਕ ਹੁੰਦਾ, ਵਾਰ-ਵਾਰ ਸੀਵਰੇਜ ਬੰਦ ਹੁੰਦਾ। ਹੁਣ ਫਿਰ ਛੋਟੀਆਂ ਪਾਈਪਾਂ ਪਾ ਕੇ ਸਿਵਲ ਹਸਪਤਾਲ ਫਿਰੋਜ਼ਪੁਰ ਦਾ ਸੀਵਰੇਜ ਦਾ ਪਾਣੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਨਹੀਂ, ਇਹ ਜਿਹੜੀਆਂ ਪਾਈਪਾਂ ਨੇ ਪਾਣੀ ਫਿਰ ਨਹੀਂ ਖਿੱਚਣਾ ਤਾਂ ਫਿਰ ਹਾਲਾਤ ਹਸਪਤਾਲ ਦੇ ਜਿਉਂ ਦੇ ਤਿਉਂ ਰਹਿਣਗੇ। ਸਿਰਫ ਇੱਕ ਗਿੱਠ ਦਾ ਸੀਵਰੇਜ ਆ, ਜਿਹੜੀ ਪਾਈਪ ਆ, ਪਾਈਪ ਦਾ ਸਾਈਜ਼ ਇੱਕ ਗਿੱਠ ਹੈ, ਤਾਂ ਜਿੰਨਾ ਵੱਡਾ ਹਸਪੀਟਲ ਆ, ਜੇ ਇਹਦਾ ਗੇੜਾ ਵੀ ਲਾਈਏ ਤਾਂ ਮੈਨੂੰ ਲੱਗਦਾ ਵੀ 2 ਘੰਟੇ ਲੱਗ ਜਾਣਗੇ ਸਿਵਲ ਹਸਪਤਾਲ ਦਾ ਸਾਰਾ ਏਰੀਆ ਦੇਖਣ ਨੂੰ। ਤਾਂ ਕੀ ਇੰਨੇ ਏਰੀਏ ਦਾ ਪਾਣੀ ਇਹ ਇੱਕ ਗਿੱਠ ਪਾਈਪ ਖਿੱਚ ਲੂਗੀ? ਪਿਛਲੇ ਸਮਿਆਂ 'ਚ ਵੀ ਸੀਵਰੇਜ ਪਾਏ, ਸਾਰੇ ਬਲੌਕ ਪਏ ਨੇ। ਜੇ ਸੀਵਰੇਜ ਪਾਏ, ਉਹਦੇ ਉੱਪਰ ਜਿਹੜੀ ਇੰਟਰਲੌਕ ਟਾਈਲ ਲੱਗੀ ਸੀ, ਉਹ ਪੁੱਟ ਕੇ ਠੇਕੇਦਾਰ ਲੈ ਜਾਂਦੇ ਆ। ਵਿਭਾਗ ਦੇ ਅਧਿਕਾਰੀਆਂ ਨੂੰ ਕੋਈ ਖਬਰ ਨਹੀਂ ਹੈ ਕਿ ਉਹ ਟਾਈਲ ਕਿੱਥੇ ਗਈ। ਕੀ ਇਹ ਮਿਲੀ ਭੁਗਤ ਨਾਲ ਸਾਰਾ ਕੁਝ ਹੋ ਰਿਹਾ ਜਾਂ ਠੇਕੇਦਾਰ ਚੁੱਪ ਚਪੀਤੇ ਸਾਰਾ ਕੁਝ ਹਜਮ ਕਰ ਰਿਹਾ? ਹੁਣ ਆਪਾਂ ਗੱਲ ਕਰਦੇ ਹਾਂ ਸਿਵਲ ਹਸਪਤਾਲ ਦੀ ਬਿਲਡਿੰਗ ਦੀ, ਵੀ ਵਾਰ-ਵਾਰ ਪੈਸਾ ਆਉਂਦਾ ਹੈ ਤੇ ਰੰਗ ਕਰਕੇ ਬੁੱਤਾ ਸਾਰ ਦਿੱਤਾ ਜਾਂਦਾ। ਆਹ ਬਿਲਡਿੰਗ ਦੇਖੋ ਤੁਸੀਂ, ਹੁਣ ਇੱਥੇ ਨੀਲਾ ਤੇ ਪੀਲਾ ਰੰਗ ਹੋਇਆ। ਇਸ ਤੋਂ ਪਹਿਲਾਂ ਨੀਲੇ ਵਾਲੇ ਥਾਂ ਤੇ ਰੈੱਡ ਸੀ ਤੇ ਪੀਲੇ ਵਾਲੇ ਥਾਂ ਤੇ ਥੋੜਾ ਜਿਹਾ ਕੱਚਾ ਪੀਲਾ ਰੰਗ ਸੀਗਾ। ਉਦੋਂ ਗ੍ਰਾਂਟ ਜਿਹੜੀ ਆਈ ਸੀਗੀ 2.5 ਕਰੋੜ, 2.5 ਕਰੋੜ ਦੇ ਵਿੱਚ ਇਹਨਾਂ ਨੇ ਸੀਵਰੇਜ ਵੀ ਪਾਉਣਾ ਸੀ ਜਿਹੜਾ ਨਹੀਂ ਪਾਇਆ, ਤੇ ਰੰਗ ਰੁੰਗ ਕਰਕੇ ਜਿਹੜਾ ਉਹ ਸਾਰਾ ਮਲੀਆਮੇਟ ਜਿਹੜਾ ਉਸ ਗ੍ਰਾਂਟ ਨੂੰ ਕਰ ਦਿੱਤਾ ਗਿਆ। ਹੁਣ 1 ਕਰੋੜ 20 ਲੱਖ ਰੁਪਈਆ ਰਿਪੇਅਰ ਤੇ ਪੇਂਟ ਵਾਸਤੇ ਆਇਆ। ਉਹ 1 ਕਰੋੜ 20 ਲੱਖ ਜਿਹੜਾ ਉਹ ਇੱਕ ਸਾਲ ਦੇ ਵਿੱਚ ਰੰਗ ਜਿਹੜਾ ਦੁਬਾਰਾ ਫਿਰ ਬਿਲਡਿੰਗ ਨੂੰ ਕੀਤਾ ਜਾ ਰਿਹਾ, ਜਦੋਂ ਕਿ ਅੰਦਰ ਜੱਚਾ ਬੱਚਾ ਵਿਭਾਗ ਤੁਹਾਨੂੰ ਵਿਖਾਇਆ ਹੈ, ਉੱਥੇ ਪੱਖੇ ਨਹੀਂ ਚੱਲਦੇ, ਲੋਕ ਆਪਦੇ ਘਰੋਂ ਪੱਖੇ ਲੈ ਕੇ ਆਉਂਦੇ, ਬੈੱਡ ਪੂਰੇ ਨਹੀਂਗੇ, ਪਰ ਬਿਲਡਿੰਗਾਂ ਨੂੰ ਰੰਗ ਕਰਨਾ ਜ਼ਰੂਰੀ ਹੈ।
ਕਿ ਬਿਲਡਿੰਗਾਂ ਸੋਹਣੀਆਂ ਚਾਹੀਦੀਆਂ ਜਾਂ ਸੁਵਿਧਾਵਾਂ ਚਾਹੀਦੀਆਂ? ਸੁਵਿਧਾਵਾਂ ਸਿਵਲ ਹਸਪਤਾਲ 'ਚ ਨਾ ਮਾਤਰ ਨੇ ਤੇ ਬਿਲਡਿੰਗਾਂ ਨੂੰ ਰੰਗ ਕੀਤਾ ਜਾ ਰਿਹਾ। ਵਾਰ-ਵਾਰ ਕਰੋੜਾਂ ਰੁਪਈਆ ਭੇਜ ਕੇ ਉਹ ਕਰੋੜਾਂ ਰੁਪਈਆ ਜਿਹੜਾ ਹੈਗਾ ਉਹ ਅਧਿਕਾਰੀਆਂ ਉਹਨਾਂ ਦੇ ਢਿੱਡਾਂ 'ਚ ਪਾਇਆ ਜਾ ਰਿਹਾ। ਸੋ ਫਿਰ ਦੁਬਾਰਾ ਰੰਗ ਹੋ ਰਿਹਾ ਬਿਲਡਿੰਗ ਨੂੰ, ਫਿਰ ਦੁਬਾਰਾ ਕਰੋੜਾਂ ਰੁਪਈਆ ਖਾਧਾ ਜਾਊਗਾ, ਪਰ ਅੰਦਰ ਜਿਹੜਾ ਹੈ ਉਹ ਏਸੀ ਪੱਖੇ ਜਿੱਥੇ ਲੱਗਣੇ ਆ ਉੱਥੇ ਏਸੀ ਪੱਖੇ ਨਹੀਂ ਹੈ, ਜਿੱਥੇ ਬੈੱਡਾਂ ਦੀ ਜ਼ਰੂਰਤ ਆ ਉੱਥੇ ਬੈੱਡ ਨਹੀਂ ਹੈ, ਪਰ ਬਿਲਡਿੰਗਾਂ ਨੂੰ ਰੰਗ ਜ਼ਰੂਰ ਕੀਤਾ ਜਾ ਰਿਹਾ। ਅੱਗੇ ਚੱਲਦੇ ਹਾਂ। ਸੋ ਇਹ ਆ ਸਿਵਲ ਹਸਪਤਾਲ ਫਿਰੋਜ਼ਪੁਰ ਦਾ ਟਰੋਮਾ ਵਾਰਡ। ਇਸ ਟਰੋਮਾ ਵਾਰਡ ਦੀ ਬਿਲਡਿੰਗ ਨੂੰ ਵੀ ਨਵਿਆਇਆ ਜਾ ਰਿਹਾ, ਨਵਾਂ ਕੀਤਾ ਜਾ ਰਿਹਾ। ਤੁਹਾਨੂੰ ਦਿਖਾਉਣੇ ਆ ਇਹਦੇ ਹਾਲਾਤ, ਅੱਗੇ ਆ ਜਾਓ। ਇਹ ਬਿਲਡਿੰਗ ਦੀ ਉਹ ਪੁਰਾਣੀ ਛੱਤ ਹੈ ਜਿਹਦੇ ਸਰੀਏ ਕੱਢੇ ਹੋਏ ਤੁਸੀਂ ਦੇਖ ਸਕਦੇ ਹੋ। ਨਾਲ ਇਹਦੇ ਨਵੀਆਂ ਬੁਰਜੀਆਂ ਕੀਤੀਆਂ ਜਾ ਰਹੀਆਂ, ਨਵੇਂ ਪਿੱਲਰ ਕੀਤੇ ਜਾ ਰਹੇ ਆ। ਸ਼ਾਇਦ ਇਹਦੇ ਉੱਤੇ ਇੱਕ ਹੋਰ ਬਿਲਡਿੰਗ ਬਣ ਰਹੀ ਹੈ, ਪਰ ਥੱਲੇ ਵਾਲੀ ਬਿਲਡਿੰਗ ਨੂੰ ਵੀ ਨਾਲ ਹੀ ਜੋੜਿਆ ਜਾ ਰਿਹਾ। ਥੱਲੇ ਅੰਦਰ ਤੁਹਾਨੂੰ ਦਿਖਾਉਣਾ ਕਿ ਅੰਦਰ ਇਸ ਬਿਲਡਿੰਗ ਨੂੰ ਸਪੋਰਟਾਂ ਦਿੱਤੀਆਂ, ਛੱਤ ਨੂੰ ਸਪੋਰਟ ਦੇਣ ਵਾਸਤੇ, ਮਾਫ ਕਰਨਾ, ਇੱਧਰ ਦੀ ਦਿਖਾਓ। ਛੱਤ ਨੂੰ ਸਪੋਰਟ ਦੇਣ ਵਾਸਤੇ ਇੱਥੇ ਥੱਲੇ ਸਪੋਰਟਾਂ ਦੇਤੀਆਂ। ਸ਼ਾਇਦ ਜਿਹੜਾ ਠੇਕੇਦਾਰ ਆ ਉਹ ਇਸੇ ਬਿਲਡਿੰਗ ਦੀ ਛੱਤ ਨੂੰ ਵਿੱਚੇ ਲੈ ਕੇ ਤਾਂ ਉੱਤੇ ਇੱਕ ਨਵੀਂ ਬਿਲਡਿੰਗ ਤਿਆਰ ਕਰਨ ਜਾ ਰਿਹਾ, ਜਦੋਂ ਕਿ ਘੱਟ ਤੋਂ ਘੱਟ 30-35 ਸਾਲ ਤੋਂ ਪੁਰਾਣੀ ਜਿਹੜੀ ਇਹ ਬਿਲਡਿੰਗ ਆ ਇਹ ਬਣੀ ਹੋਈ ਆ, ਤਾਂ ਇਸੇ ਬਿਲਡਿੰਗ ਨੂੰ ਵਿੱਚ ਰੱਖ ਕੇ ਉੱਤੇ ਨਵੀਂ ਬਿਲਡਿੰਗ ਬਣਾਉਣਾ ਕਿੰਨਾ ਕੁ ਸਿਆਣਪ ਆ। ਤੁਹਾਨੂੰ ਅੱਗੇ ਦਿਖਾਉਣੇ ਆ ਇਸ ਬਿਲਡਿੰਗ ਦਾ ਹਾਲ ਪਿਛਲੇ ਪਾਸੇ। ਇਹ ਪਿੱਲਰ ਕਰਕੇ ਇਹਦੇ ਉੱਤੇ ਇੱਕ ਦੁਬਾਰਾ ਨਵੀਂ ਛੱਤ ਜਿਹੜੀ ਆ ਉਹ ਚੁੱਕੀ ਜਾ ਰਹੀ ਹੈ। ਇਹ ਜਿਹੜੇ ਪਿੱਲਰ ਆ, ਆਹ ਦੇਖੋ ਤੁਸੀਂ, ਇਹ ਪਿੱਲਰ ਪੁਰਾਣੀ ਬਿਲਡਿੰਗ ਨੂੰ ਥੱਲੇ ਹੀ ਰੱਖ ਕੇ ਤੇ ਇਹਦੇ ਉੱਤੇ ਨਵੀਂ ਛੱਤ ਜਿਹੜੀ ਚੁੱਕੀ ਜਾ ਰਹੀ, ਜਦੋਂ ਕਿ ਇਹ ਛੱਤ ਘੱਟ ਤੋਂ ਘੱਟ 35-40 ਸਾਲ ਪੁਰਾਣੀ ਹੈ। ਤੁਸੀਂ ਇਹ ਉਹੀ ਪੁਰਾਣੀ ਬਿਲਡਿੰਗ ਆ ਜਿਹੜੀ ਆਪਾਂ ਉੱਪਰ ਜ਼ਿਕਰ ਕੀਤਾ ਸੀਗਾ ਕਿ 30-35 ਸਾਲ ਪੁਰਾਣੀ ਆ। ਇਹਦੇ ਨਾਲ ਪਿੱਲਰ ਕੱਢ ਕੇ ਤੇ ਥੱਲੇ ਵਾਲੀ ਬਿਲਡਿੰਗ ਨੂੰ ਉਵੇਂ ਯੂਜ਼ ਕੀਤਾ ਜਾ ਰਿਹਾ। ਸੋ ਆਹ ਦੇਖੋ ਤੁਸੀਂ, ਆਹ ਪਿੱਲਰ ਉਹ ਨੇ ਜਿਹੜੇ ਸਾਈਡ ਤੇ ਕੱਢ ਕੇ ਬਿਲਡਿੰਗ ਉੱਤੇ ਲੈ ਕੇ ਜਾ ਰਹੇ। ਅੱਗੇ ਆ ਜਾਓ। ਇਹ ਕਿਹੜਾ ਠੇਕੇਦਾਰ ਇੱਥੇ ਕੌਣ ਆ?
पता नहीं, मेरे को भी इतना नहीं नॉलेज है।
अच्छा, रुक जाए थे। अच्छा, ये जो पुरानी बिल्डिंग है उसको नीचे ही रखना है?
देखिए सर, ये है आप लोग का मामला जो है ना, इधर जो बनवा रहा है उससे पूछिए क्या होने वाला है। झूठ फूस के मैं कंपनी का क्यों बताएंगे, ये ऐसे रहेगा। जो ये लोग का टेंडर आया है वही करेगा, पुराना हो चाहे नई हो।
अच्छा, अब ये इसको ख़त्म नहीं कर रहे आप?
वो नहीं ख़त्म होगा।
अच्छा, ये वाली पुरानी बिल्डिंग ऐसी रहेगी?
ऐसे रहेगा।
अच्छा, ये जो साइड में पिलर निकाल के ऊपर कितनी छतें जाएंगी?
एक जाएगा।
एक छत जाएगी?
एक मंजिल।
पुरानी छत ऐसी रहेगी?
ऐसे रहेगा।
ਸੋ ਇਹੀ ਗੱਲ ਹੈ, ਕਿਉਂਕਿ ਲੇਬਰ ਹੈ, ਇਹਨਾਂ ਨੂੰ ਆਪਾਂ ਜ਼ਿਆਦਾ ਕੀ ਪੁੱਛ ਸਕਦੇ ਹਾਂ ਕਿ ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਸਰੀਏ ਕੱਢੇ ਆ, ਇਹ ਪੁਰਾਣੀ ਛੱਤ ਐਵੇਂ ਰਹਿਣੀ ਹੈ। 35-40 ਸਾਲ ਪੁਰਾਣੀ ਬਿਲਡਿੰਗ ਹੈ, ਇਹਦੇ ਉੱਪਰ ਭਾਰ ਜਿਹੜਾ ਪਾਇਆ ਜਾਊਗਾ, ਕੀ ਆਉਣ ਵਾਲੇ ਸਮੇਂ 'ਚ ਜਿਹੜਾ ਉਹ ਖਤਰੇ ਦਾ ਸਬੱਬ ਨਹੀਂ ਬਣੂਗਾ? ਇਹ ਪੁਰਾਣੀ ਬਿਲਡਿੰਗ ਨੂੰ ਕਿਉਂ ਥੱਲੇ ਰੱਖਿਆ ਜਾ ਰਿਹਾ ਤੇ ਉੱਤੇ ਜਿਹੜੀ ਨਵੀਂ ਬਿਲਡਿੰਗ ਬਣਾਈ ਜਾ ਰਹੀ ਹੈ, ਇਹਦਾ ਜਿਹੜਾ ਹੈਗਾ ਗ੍ਰਾਂਟ ਦੇ ਨਾਲ ਕੋਈ ਸਬੰਧ ਆ ਜਾਂ ਇਹ ਕਿਉਂ ਕੀਤਾ ਜਾ ਰਿਹਾ? ਇਹ ਤਾਂ ਸੰਬੰਧਿਤ ਜਿਹੜੇ ਠੇਕੇਦਾਰ ਜਾਂ ਇੰਜੀਨੀਅਰ ਜਾਂ ਸਾਡੇ ਐਸਐਮਓ, ਸਿਵਲ ਸਰਜਨ ਹੀ ਦੱਸ ਸਕਦੇ। ਸੋ ਆਹ ਤੁਸੀਂ ਦੇਖ ਸਕਦੇ ਹੋ ਕਿ ਇਹ 35-40 ਸਾਲ ਪਹਿਲਾਂ ਬਿਲਡਿੰਗ ਬਣੀ ਸੀ ਤੇ ਗਲੇ ਹੋਏ ਸਰੀਏ ਜਿਹੜੇ ਆ ਇਹਨਾਂ ਪਿੱਲਰਾਂ ਦੇ ਵਿੱਚ ਆ, ਜਿਹੜੇ ਬੀਮ ਜਾਂ ਡਾਟ ਜਿਹੜੀ ਹੈ ਪਹਿਲਾਂ ਬੀਮ ਜਿਹੜਾ ਪਹਿਲਾਂ ਦਿੱਤਾ ਹੋਇਆ ਸੀਗਾ 35-40 ਸਾਲ ਪਹਿਲਾਂ, ਜਿਹੜੇ ਉੱਪਰ ਸਰੀਏ ਆ ਉਹ ਵੀ ਦੇਖੋ ਤੁਸੀਂ, ਜਿਹੜੇ ਮੋੜੇ ਹੋਏ ਨੇ ਉਹ ਵੀ ਸਰੀਏ ਗਲੇ ਹੋਏ ਆ। ਸੋ ਅਜਿਹੇ ਹਾਲਾਤਾਂ 'ਚ ਇਸ ਬਿਲਡਿੰਗ ਨੂੰ ਰੱਖਣਾ ਕੀ ਜਾਇਜ਼ ਆ?
ਸੋ ਇਸ ਬਿਲਡਿੰਗ ਨੂੰ ਸਪੋਰਟਾਂ ਦਿੱਤੀਆਂ ਜਾ ਰਹੀਆਂ ਕਿ ਇਹ ਛੱਤ ਜਿਹੜੀ ਆ ਬਣਾਉਂਦਿਆਂ ਬਣਾਉਂਦਿਆਂ ਕਿਤੇ ਡਿੱਗ ਨਾ ਪਏ। ਜੇ ਇਹਨਾਂ ਨੂੰ ਡਰ ਆ ਕਿ ਛੱਤ ਬਣਾਉਂਦੇ ਬਣਾਉਂਦਿਆਂ ਡਿੱਗ ਨਾ ਪਏ, ਤਾਂ ਆਉਣ ਵਾਲੇ ਸਮੇਂ 'ਚ ਜਦੋਂ ਇਹ ਬਿਲਡਿੰਗ ਬਣ ਜੂਗੀ, ਉੱਪਰਲੀ ਛੱਤ ਜਿਹੜੀ ਨਵੀਂ ਹੋਊਗੀ ਤਾਂ ਹੇਠਲੀ ਛੱਤ ਜਿਹੜੀ ਆ ਉਹ ਕਮਜ਼ੋਰ ਨਹੀਂ ਹੋਊਗੀ? ਕੀ ਉਹਦੇ ਨਾਲ ਕੋਈ ਹਾਦਸਾ ਵਾਪਰਨ ਦਾ ਡਰ ਨਹੀਂ ਹੈ?